ਪਹਿਲਾਂ ਤਾਂ ਕਦੇ ਕਿਤੇ ਬਦਲੀ ਹੋ ਗਈ, ਕਦੇ ਕਿਤੇ ਬਦਲੀ ਹੋ ਗਈ, ਸਰਕਾਰੀ ਮੁਲਾਜ਼ਮ ਤੁਹਾਨੂੰ ਪਤਾ ਹੀ ਆ। ਪਰ ਮੈਂ ਸ਼ਨੀਵਾਰ ਤੇ ਐਤਵਾਰ ਨੂੰ ਕਰਦਾ ਰਿਹਾ ਤੇ ਸ਼ੌਕ ਸੀਗਾ, ਮੈਂ ਲੱਗਿਆ ਰਿਹਾ ਜੀ। ਹੌਲੀ ਹੌਲੀ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਵੀ ਆਰਟਿਸਟ ਬਣ ਗਿਆ ਜੀ। ਔਰ ਮੈਂ ਵੇਚਣ ਬਾਰੇ ਕਦੇ ਸੋਚਿਆ ਨਹੀਂ ਜੀ ਕਿ ਮੈਂ ਪ੍ਰੋਫੈਸ਼ਨਲ ਬਣੂੰਗਾ ਜਾਂ ਐਂ ਕਰੂੰਗਾ ਨਾ, ਪਰ ਹੁਣ ਆਪਦੇ ਆਪ ਬਣ ਗਿਆ ਜੀ ਪ੍ਰੋਫੈਸ਼ਨਲ।
ਇਹ ਜਿਹੜੀਆਂ ਤੁਸੀਂ ਇਹ ਫੋਟੋ ਬਣਾਉਂਦੇ ਹੋ, ਤੁਸੀਂ ਤੁਹਾਡੇ ਕੋਲ ਇਹ ਜਿਹੜੀਆਂ ਕਸਟਮਰ ਲੈਣ ਵਾਸਤੇ ਵੀ ਆਉਂਦੇ ਜਾਂ ਤੁਸੀਂ ਸ਼ੌਂਕ ਦੇ ਦੌਰਾਨ ਬਣਾਉਂਦੇ ਹੋ?
ਨਹੀਂ, ਲੈਣ ਵੀ ਆਉਂਦੇ ਆ ਜੀ, ਦੇਖਦੇ ਆ, ਜੇ ਪਸੰਦ ਆਏ ਤਾਂ ਲੈ ਜਾਂਦੇ ਆ ਉਹ, ਪਰ ਅਸੀਂ ਸ਼ੌਕ ਦੇ ਤੌਰ ਤੇ ਹੀ ਕਰਦੇ ਹਾਂ। ਬਾਕੀ ਕਈ ਲੋਕ ਆਪਦੀ ਤਸਵੀਰ ਬਣਵਾਉਂਦੇ ਆ ਜੀ ਵੀ ਮੇਰੀ ਫੋਟੋ ਬਣਾ ਦੇ ਯਾਰ, ਉਹ ਬਣਾਉਂਦੇ ਆ ਜੀ।
ਜੀ। ਜੀ।
ਗੁਰੂਆਂ ਦੀ ਤਸਵੀਰਾਂ ਬਣਾਉਂਦੇ ਆ ਲੋਕ, ਜਿਵੇਂ ਗੁਰੂ ਨਾਨਕ ਸਾਹਿਬ ਜੀ ਹੋਏ।
ਜੀ।
ਘਰਾਂ ਦੇ ਵਿੱਚ ਲੋਕ ਭਜਨ ਪਾਠ ਕਰਦੇ ਆ, ਧਾਰਮਿਕ ਲੋਕ। ਜਿੰਨੇ ਚਿਰ ਮੇਰੀ ਤਸੱਲੀ ਨਹੀਂ ਹੁੰਦੀ, ਮੈਂ ਤਸਵੀਰ ਨਹੀਂ ਦਿੰਦਾ।
ਜੀ, ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੰਨੀ ਦੇਰ ਤੱਕ ਤੁਹਾਡੀ ਆਪਣੀ ਖੁਦ ਦੀ ਤਸੱਲੀ ਨਹੀਂ ਹੈਗੀ ਹੈ, ਤੁਸੀਂ ਉਸ ਤਸਵੀਰ ਨੂੰ ਛੱਡਦੇ ਨਹੀਂ ਹੈਗੇ।
ਨਹੀਂ ਛੱਡਦੇ। ਦੇਖ, ਮੇਰੀ ਮਿਸਿਜ਼ ਦੀ ਬਹੁਤ ਜੱਜਮੈਂਟ ਆ ਜੀ।
ਜੀ।
ਉਹੀ ਨੁਕਸ ਕੱਢੀ ਜਾਂਦੇ ਆ ਜੀ। ਇੱਕ ਮੈਂ ਤੁਹਾਨੂੰ ਦੱਸਦਾ, ਮੈਂ ਪਿੱਛੇ ਤਸਵੀਰ ਬਣਾਈ ਜੀ ਕਿਸੇ ਬੰਦੇ ਦੀ। ਉਹ ਬੰਦਾ ਉਦੋਂ ਦਾੜ੍ਹੀ ਰੰਗਦਾ ਨਹੀਂ ਸੀ, ਚਿੱਟੀ ਦਾੜ੍ਹੀ ਬਣਾਤੀ ਜੀ ਮੈਂ। ਪਿੱਛੋਂ ਜੀ ਉਹ ਸਾਲ ਭਰ ਬਾਅਦ ਫਿਰ ਤਸਵੀਰ ਲੈ ਕੇ ਮੇਰੇ ਕੋਲ ਆ ਗਿਆ, ਕਹਿੰਦਾ ਯਾਰ ਵੀ ਇੱਦਾਂ ਦਾ ਕਰਕੇ ਵੀ ਮੈਂ ਤਾਂ ਹੁਣ ਦਾੜ੍ਹੀ ਰੰਗਣ ਲੱਗ ਗਿਆ, ਵੀ ਮੇਰੀ ਤਸਵੀਰ ਤਾਂ ਲੋਕ ਕਹਿੰਦੇ ਵੀ ਤੂੰ ਤਾਂ ਬਾਬਾ ਜਿਹਾ ਲੱਗਦਾ, ਇਹ ਤੇ ਵੀ ਰੰਗ ਕਰਾ। ਉਹ ਦੁਬਾਰਾ ਜੀ ਫਿਰ ਮੈਂ ਉਹ ਦਾੜ੍ਹੀ ਦੂੜੀ ਕਾਲੀ ਕੀਤੀ, ਸਾਰੀ ਕੀਤੀ ਜੀ। ਇਸ ਤਰ੍ਹਾਂ ਕਰਨਾ ਪੈਂਦਾ ਜੀ ਬਸ ਫਿਰ।
ਜੀ।
ਇਹ ਆਪਣੇ ਜਿੰਨੇ ਆਸ਼ਕ ਹੋਏ ਨੇ ਨਾ, ਉਹਨਾਂ ਬੜੇ ਆਰਟਿਸਟਾਂ ਨੇ ਬਣਾਏ ਨੇ, ਆਪਦੇ ਆਪਦੇ ਸੋਚ ਦੇ ਮੁਤਾਬਕ ਬਣਾਏ ਨੇ।
ਹੂੰ। ਜੀ।
ਮੇਰੇ ਦਿਲ ਦੇ ਵਿੱਚ ਵੀ ਬਲਬਲਾ ਉੱਠਿਆ ਵੀ ਆਪਾਂ ਨੂੰ ਵੀ ਯਾਰ ਕਰਨਾ ਚਾਹੀਦਾ, ਵੀ ਦੇਖੀਏ ਕਿਵੇਂ ਬਣੂਗੀ ਇਹ।
ਜੀ।
ਤੇ ਮੈਂ ਪਹਿਲਾਂ ਇਹਦੀ ਸਟੋਰੀ ਪੜ੍ਹੀ ਸਾਰੀ ਜੀ, ਤੇ ਫਿਰ ਮੈਨੂੰ ਲਿਖਿਆ ਜੀ, ਇਹ ਬਣ ਕੇ ਤੁਹਾਡੇ ਸਾਹਮਣੇ ਤਿਆਰ ਆ ਜੀ, ਦੇਖੋ ਸਾਰਾ ਕੁਛ। ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਇਹ ਸਹੁੰ ਚੱਕ ਰਹੇ ਵੀ ਅਸੀਂ ਜਦੋਂ ਭਾਰਤ ਗੁਲਾਮ ਸੀ ਨਾ, ਉੱਪਰ ਭਾਰਤ ਮਾਤਾ ਦਿਖਾਈ ਆ, ਗੁਲਾਮੀ ਦਾ ਜੰਜੀਰਾਂ ਦੇ ਵਿੱਚ ਜਕੜੀ ਹੋਈ ਆ, ਤੇ ਸਾਰੇ ਕਹਿੰਦੇ ਵੀ ਇਹ ਭਾਰਤ ਆਜ਼ਾਦ ਹੋਣਾ ਚਾਹੀਦਾ।
ਜੀ। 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 ਹੂੰ। ਜੀ।
ਮੋਹਰੀ ਤਾਂ ਥੋੜ੍ਹੇ ਜਿਹੇ ਬੰਦੇ ਹੁੰਦੇ ਆ, ਬਾਹਰ ਸਾਰਾ ਹਿੰਦੁਸਤਾਨ ਤਾਂ ਮੋਹਰੀ ਹੋ ਨਹੀਂ ਸਕਦਾ ਸੀ।
ਜੀ। ਜੀ। ਜਿਹੜਾ ਇਹ 'ਚ ਪੇਂਟਿੰਗ ਕਰਨ ਵਾਸਤੇ ਜਿਹੜਾ ਤੁਸੀਂ ਬਰਸ਼ ਯੂਜ਼ ਕਰਦੇ ਹੋ, ਉਹ ਕਿਹੜਾ ਕਰਦੇ ਹੋ ਤੁਸੀਂ?
ਆਹ ਦੇਖੋ ਤੁਹਾਡੇ ਸਾਹਮਣੇ ਪਏ ਨੇ ਜੀ ਆਹ।
ਜੀ।
ਇਹ ਬੜੇ ਮਹਿੰਗੇ ਬਰਸ਼ ਹੈ।
ਜੀ, ਕਿੰਨੇ ਕੁ ਦਾ ਬਰਸ਼ ਹੈ ਅੰਦਰ?
ਇਹ ਤਾਂ ਜੀ 700-800 ਦਾ ਵੀ ਵਿੱਚੇ ਨਾ ਜੀ, 800-800 ਦਾ, ਹਜ਼ਾਰ ਹਜ਼ਾਰ ਰੁਪਏ ਦਾ ਬਰਸ਼ ਹੈ।
ਅੱਛਾ। ਅੱਛਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv। ਸੋ ਗੱਲਬਾਤ ਕਰਦੇ ਹਾਂ, ਅੱਜ ਅਸੀਂ ਇੱਕ ਐਸੀ ਜਗ੍ਹਾ ਤੇ ਪਹੁੰਚੇ ਹੈਗੇ ਹਾਂ ਜਿਹੜੇ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬਹੁਤ ਵਧੀਆ ਆਰਟਿਸਟ ਹੈਗੇ ਨੇ ਔਰ ਬਹੁਤ ਵਧੀਆ ਸੀਨਰੀਆਂ, ਫੋਟੋਆਂ ਬਣਾਉਂਦੇ ਹੈਗੇ ਨੇ ਔਰ ਘੱਟੋ ਘੱਟ ਨਹੀਂ 40-50 ਸਾਲ ਦਾ ਉਹਨਾਂ ਦਾ ਤਜਰਬਾ ਵੈ। ਸੋ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਕਿ ਤੁਹਾਨੂੰ ਇਹ ਸ਼ੌਂਕ ਕਿਵੇਂ ਪਿਆ, ਕਿੱਦਾਂ ਹੋਇਆ। ਤੇ ਪਹਿਲਾਂ ਮੈਂ ਸਾਰੀਆਂ ਤੁਹਾਨੂੰ ਮੈਂ ਫੋਟੋਆਂ ਦਿਖਾਵਾਂਗਾ ਤੁਹਾਨੂੰ ਮੈਂ, ਜਿੱਥੇ ਅਸੀਂ ਅੱਜ ਪਹੁੰਚੇ ਹਾਂ। ਮੈਂ ਕੈਮਰਾਮੈਨ ਕਹੂੰਗਾ ਜਰਾ ਪਹਿਲਾਂ ਉਹ ਸਿਨਰੀਆਂ ਦਿਖਾਈਆਂ ਜਾਵਣ ਕਿ ਦੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਇਹ ਜਿਹੜੀਆਂ ਤੁਹਾਨੂੰ ਸਿਨਰੀਆਂ ਆਪਾਂ ਦਿਖਾ ਰਹੇ ਹਾਂ, ਇਹ ਜਿਹੜੀਆਂ ਬਿਲਕੁਲ ਇੱਦਾਂ ਲੱਗਦਾ ਪਿਆ ਜਿਵੇਂ ਬਿਲਕੁਲ ਇਹ ਜਿਹੜੀਆਂ ਸਿਨਰੀਆਂ, ਇਹ ਫੋਟੋ ਸਿਨਰੀਆਂ ਤੋਂ ਉੱਠ ਕੇ ਸਾਡੇ ਕੋਲ ਬੈਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿੱਦਾਂ ਭੇਡ ਨੂੰ ਉਹਨਾਂ ਨੇ ਗਲ ਦੇ ਵਿੱਚ ਲਾਇਆ ਹੋਇਆ ਵੈ ਔਰ ਉਸ ਤੋਂ ਬਾਅਦ ਉਹ ਜਗ੍ਹਾ ਦੇ ਉੱਤੇ ਮੁਟਿਆਰ ਵੀ ਬੈਠੇ। ਉਹ ਦੇਖੋ, ਪੰਜਾਬੀ ਕਲਚਰ ਜਿਹੜਾ ਹੈਗਾ ਵੈ, ਲੱਸੀ ਰਿੜਕਦੇ ਪਏ ਹੈਗੇ ਨੇ। ਔਰ ਉਸ ਤੋਂ ਬਾਅਦ ਆ ਪਿੱਛੇ ਮੁਟਿਆਰ ਹੈਗੀ ਹੈ ਤੇ ਜਿਹੜੀ ਮੁਟਿਆਰ ਵੀ ਹੈਗੀ ਹੈ, ਉਹਦੇ ਨੀਚੇ ਇੱਕ ਘੜਾ ਰੱਖਿਆ ਹੋਇਆ ਵਾ। ਆਪਾਂ ਇਹ ਵੀ ਆਪਾਂ ਗੱਲਬਾਤ ਕਰਾਂਗੇ। ਤੇ ਗੁਰੂ ਨਾਨਕ ਦੇਵ ਜੀ ਵੀ ਸਾਹਮਣੇ ਤਸਵੀਰ ਹੈਗੀ ਹੈ ਤੇ ਉਸ ਤੋਂ ਬਾਅਦ ਆਪਣੇ ਜਿਹੜੇ ਸ਼ਹੀਦ ਭਗਤ ਸਿੰਘ ਜੀ ਦੀ ਜਿਹੜੀ ਫੋਟੋ ਹੈਗੀ ਹੈ ਔਰ ਉਸ ਤੋਂ ਬਾਅਦ ਮਾਤਾ ਜੀ ਉੱਤੇ ਰੋ ਰਹੇ ਹੈਗੇ ਨੇ ਤੇ ਉਹਨਾਂ ਦੇ ਬੇੜੀਆਂ ਲੱਗੀਆਂ ਹੋਈਆਂ ਤੇ ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਦੇ ਨੀਚੇ ਇੱਕ ਦੀਵਾ ਜਲਦਾ ਪਿਆ ਹੈਗਾ। ਦੇਖ ਸਕਦੇ ਹੋ ਤੁਸੀਂ ਕਿ ਹੱਥ ਰੱਖਿਆ ਹੋਇਆ ਉਸ ਜਗ੍ਹਾ ਦੇ ਉੱਤੇ। ਤੇ ਦੇਖੋ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇੱਕ ਸ਼ੌਂਕ ਹੁੰਦਾ, ਇੱਕ ਸ਼ੌਂਕ, ਔਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸੋ ਹੁਣ ਆਪਾਂ ਗੱਲਬਾਤ ਕਰਾਵਾਂਗੇ ਆਪਣੇ ਅੰਕਲ ਜੀ ਨਾਲ, ਗੋਪਾਲ ਕ੍ਰਿਸ਼ਨ ਸ਼ਰਮਾ ਜੀ ਨਾਲ ਆਪਾਂ ਗੱਲਬਾਤ ਕਰਾਵਾਂਗੇ ਤੇ ਉਹਨਾਂ ਨੂੰ ਪੁੱਛਦੇ ਹੈਗੇ ਆ ਇਹ ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਸ਼ੌਂਕ ਪਿਆ। ਅੰਕਲ ਜੀ, ਤੁਹਾਡਾ ਸਵਾਗਤ ਹੈ amazingtv 'ਚ, ਬਹੁਤ ਬਹੁਤ ਤੁਹਾਡਾ
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ, ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਕਲਾ ਸਾਡੀ ਇਹਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਓਗੇ, ਲੋਕਾਂ ਤੱਕ ਪਹੁੰਚਾਓਗੇ ਤੇ ਤਾਂ ਹੀ ਲੋਕਾਂ ਨੂੰ ਪਤਾ ਲੱਗੂ ਵੀ ਅਸੀਂ ਕੀ ਕਰਦੇ ਹਾਂ, ਕੀ ਨਹੀਂ ਕਰਦੇ ਹਾਂ।
ਜੀ। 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 ਜੀ।
ਨਹੀਂ ਤਾਂ ਘਰ ਦੇ ਵਿੱਚ ਬੈਠੇ ਅਸੀਂ ਕੰਮ ਕਰੀ ਜਾਂਦੇ ਹਾਂ ਤੇ ਬਾਹਰ ਜਾਣ ਦਾ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ।
ਜੀ। ਜੀ।
ਸਾਡਾ ਕੰਮ ਹੀ ਇਹੋ ਜਿਹਾ।
ਜੀ।
ਤੇ ਇਹ ਤੁਹਾਡੇ ਜਰੀਏ ਰਾਹੀਂ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ ਇਸ ਗੱਲ ਦੀ ਖਾਤਰ।
ਜੀ। ਤੇ ਅੰਕਲ ਜੀ, ਇੱਕ ਤੁਹਾਨੂੰ ਮੈਂ ਹੋਰ ਗੱਲ ਪੁੱਛਾਂਗਾ, ਜਿਹੜੀਆਂ ਤੁਸੀਂ ਇਹ ਸਿਨਰੀਆਂ, ਜਿਹੜੀਆਂ ਫੋਟੋਆਂ ਇੰਨੀਆਂ ਅੱਛੀਆਂ ਅੱਛੀਆਂ ਤੁਸੀਂ ਬਣਾਈਆਂ ਹੋਈਆਂ, ਤੁਹਾਨੂੰ ਕਿੰਨੀ ਦੇਰ ਦਾ ਸ਼ੌਂਕ ਹੈਗਾ?
ਇਹ ਮੈਨੂੰ 40 ਸਾਲ ਤੋਂ ਉੱਪਰ ਹੀ ਹੋ ਗਿਆ ਜੀ।
ਜੀ।
40 ਸਾਲ ਤੋਂ ਪਹਿਲਾਂ ਤਾਂ ਮੈਂ ਬਚਪਨ ਤੋਂ ਹੀ ਕਰਦਾ ਆ ਰਿਹਾ ਵੈਸੇ ਤਾਂ।
ਜੀ। ਤੇ 40 ਸਾਲ, 50 ਸਾਲ, 45 ਸਾਲ ਤੁਹਾਨੂੰ ਹੋ ਗਏ ਆ ਤੇ ਤੁਸੀਂ ਇੱਥੇ ਹੀ ਕਰਦੇ ਆ ਰਹੇ ਹੋ ਜਾਂ ਤੁਸੀਂ ਬਾਹਰ ਵੀ ਕਿਤੇ?
ਬਾਹਰ ਰਹੇ ਜੀ, ਮੈਂ ਜੌਬ ਕਰਦਾ ਸੀ।
ਜੀ।
ਤੇ ਇੱਥੇ ਤਾਂ ਅਸੀਂ ਸੰਨ 78 ਦੇ ਵਿੱਚ ਇੱਥੇ ਆਏ ਲੁਧਿਆਣੇ ਮੈਂ।
ਜੀ।
ਉਹ ਤੋਂ ਬਾਅਦ ਹੌਲੀ ਹੌਲੀ ਮਕਾਨ ਮਕੂਨ ਬਣਾਇਆ ਆ ਮੈਂ।
ਜੀ।
ਫਿਰ ਜਦ ਇੱਥੇ ਹੀ ਹਾਂ ਅਸੀਂ।
ਜੀ।
ਪਹਿਲਾਂ ਤਾਂ ਕਦੇ ਕਿਤੇ ਬਦਲੀ ਹੋ ਗਈ, ਕਦੇ ਕਿਤੇ ਬਦਲੀ ਹੋ ਗਈ। ਸਰਕਾਰੀ ਮੁਲਾਜ਼ਮ ਤੁਹਾਨੂੰ ਪਤਾ ਹੀ ਆ। ਪਰ ਮੈਂ ਸ਼ਨੀਵਾਰ ਤੇ ਐਤਵਾਰ ਨੂੰ ਕਰਦਾ ਰਿਹਾ ਤੇ ਸ਼ੌਕ ਸੀਗਾ, ਮੈਂ ਲੱਗਿਆ ਰਿਹਾ ਜੀ। ਹੌਲੀ ਹੌਲੀ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਵੀ artist ਬਣ ਗਿਆ ਜੀ। ਔਰ ਮੈਂ ਵੇਚਣ ਬਾਰੇ ਕਦੇ ਸੋਚਿਆ ਨਹੀਂ ਜੀ ਵੀ ਮੈਂ ਪ੍ਰੋਫੈਸ਼ਨਲ ਬਣੂੰਗਾ ਜਾਂ ਐਂ ਕਰੂੰਗਾ, ਨਾ। ਪਰ ਹੁਣ ਆਪਦੇ ਆਪ ਬਣ ਗਿਆ ਜੀ ਪ੍ਰੋਫੈਸ਼ਨਲ।
ਜੀ।
ਲੋਕ ਆਉਂਦੇ ਆ ਤੇ ਲੋਕਾਂ ਦੀ ਡਿਮਾਂਡ ਪੂਰੀ ਕਰਨੀ ਪੈਂਦੀ ਹੈ ਜੀ।
ਜੀ। ਜੀ।
ਤੇ ਕਰਦੇ ਆ ਜੀ ਕੰਮ ਅਸੀਂ ਬਸ।
ਜੀ, ਤੇ ਅੰਕਲ ਜੀ, ਇੱਕ ਮੈਨੂੰ ਗੱਲ ਦੱਸੋ, ਇਹ ਜਿਹੜੀਆਂ ਤੁਸੀਂ ਇਹ ਫੋਟੋ ਬਣਾਉਂਦੇ ਹੋ, ਤੁਸੀਂ ਤੁਹਾਡੇ ਕੋਲ ਇਹ ਜਿਹੜੀਆਂ ਕਸਟਮਰ ਲੈਣ ਵਾਸਤੇ ਵੀ ਆਉਂਦੇ ਜਾਂ ਤੁਸੀਂ ਸ਼ੌਂਕ ਦੇ ਦੌਰਾਨ ਬਣਾਉਂਦੇ ਹੋ?
ਨਹੀਂ, ਲੈਣ ਵੀ ਆਉਂਦੇ ਆ ਜੀ, ਦੇਖਦੇ ਆ, ਜੇ ਪਸੰਦ ਆਏ ਤਾਂ ਲੈ ਜਾਂਦੇ ਆ ਉਹ, ਪਰ ਅਸੀਂ ਸ਼ੌਂਕ ਦੇ ਤੌਰ ਤੇ ਹੀ ਕਰਦੇ ਹਾਂ।
ਜੀ।
ਤੇ ਕਈ ਲੋਕ ਆਉਂਦੇ ਆ, ਉਹ ਆਪ ਆਪ ਦੱਸਦੇ ਵੀ ਅਸੀਂ ਜੀ ਆਹ ਤਸਵੀਰ ਬਣਾਉਣੀ ਚਾਹੁੰਦੇ ਹਾਂ ਤੁਹਾਡੇ ਕੋਲੋਂ। ਅਸੀਂ ਬਣਾ ਦਿੰਦੇ ਹਾਂ ਜੀ ਫਿਰ ਉਹ। ਹੁਣ ਜਿਵੇਂ ਭਗਤ ਸਿੰਘ ਦੀਆਂ ਬਹੁਤ ਤਸਵੀਰਾਂ ਬਣਾਈਆਂ ਨੇ ਜੀ ਮੈਂ।
ਜੀ।
ਤੇ ਪੰਜਾਬੀ ਕਲਚਰ ਦਾ ਬਹੁਤ ਕੰਮ ਕੀਤਾ ਜੀ।
ਜੀ।
ਘਰਾਂ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਪੰਜਾਬੀ ਕਲਚਰ ਦੀਆਂ ਤਸਵੀਰਾਂ ਤੋਂ ਲੱਗੀਆਂ ਦੇਖਿਆ ਹੋਣਗੀਆਂ ਜੀ। ਤੇ ਬਾਕੀ ਕਈ ਲੋਕ ਆਪਦੀ ਤਸਵੀਰ ਬਣਵਾਉਂਦੇ ਆ ਜੀ, ਵੀ ਮੇਰੀ ਫੋਟੋ ਬਣਾ ਦੇ ਯਾਰ।
ਜੀ।
ਉਹ ਬਣਾਉਂਦੇ ਆ ਜੀ।
ਜੀ।
ਗੁਰੂਆਂ ਦੀ ਤਸਵੀਰਾਂ ਬਣਾਉਂਦੇ ਆ ਲੋਕ, ਜਿਵੇਂ ਗੁਰੂ ਨਾਨਕ ਸਾਹਿਬ ਜੀ ਹੋਏ।
ਜੀ।
ਘਰਾਂ ਦੇ ਵਿੱਚ ਲੋਕ ਭਜਨ ਪਾਠ ਕਰਦੇ ਆ, ਧਾਰਮਿਕ ਲੋਕ।
ਜੀ। ਜੀ।
ਤੇ ਇੱਦਾਂ ਕਰੀ ਜਾਈਦਾ ਜੀ ਕੰਮ।
ਜੀ। ਤੇ ਅੰਕਲ ਜੀ, ਕਿੰਨਾ ਕੁ ਸਮੇਂ ਲੱਗ ਜਾਂਦਾ ਹੈਗਾ ਤਸਵੀਰ ਬਣਾਉਣ ਨੂੰ ਜੀ?
ਦੇਖੋ ਜੀ, ਤਸਵੀਰ ਨੂੰ ਛੇਤੀ ਵੀ ਬਣ ਜਾਂਦੀ ਹੈ, ਪਰ ਮੈਂ ਕਦੇ ਪੈਸੇ ਨਹੀਂ ਮੁੱਖ ਰੱਖੇ। ਜਿੰਨੇ ਚਿਰ ਮੇਰੀ ਤਸੱਲੀ ਨਹੀਂ ਹੁੰਦੀ, ਮੈਂ ਤਸਵੀਰ ਨਹੀਂ ਦਿੰਦਾ ਅਗਲੇ ਨੂੰ।
ਜੀ, ਜਾਣੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੰਨੀ ਦੇਰ ਤੱਕ ਤੁਹਾਡੀ ਆਪਣੀ ਖੁਦ ਦੀ ਤਸੱਲੀ ਨਹੀਂ ਹੈਗੀ ਹੈ, ਤੁਸੀਂ ਉਸ ਤਸਵੀਰ ਨੂੰ ਛੱਡਦੇ ਨਹੀਂ ਹੈਗੇ।
ਨਹੀਂ ਛੱਡਦੇ। ਦੇਖੋ, ਮੇਰੀ ਮਿਸਿਸ ਦੀ ਬਹੁਤ ਜੱਜਮੈਂਟ ਆ ਜੀ।
ਜੀ।
ਉਹੀ ਨੁਕਸ ਕੱਢੀ ਜਾਂਦੀ ਹੈ ਜੀ।
ਜੀ।
ਇਹ ਤਾਂ ਹਾਲੇ ਬਣੀ ਨਹੀਂ ਜੀ, ਇਹਦੀ ਅੱਖ ਗਲਤ ਆ ਜੀ, ਇਹਦਾ ਫਲਾਨਾ ਜੀ।
ਜੀ।
ਉਹਨਾਂ ਦੀ ਇੰਨੀ ਜੱਜਮੈਂਟ ਹੋ ਚੁੱਕੀ ਹੈ ਦੇਖ ਦੇਖ ਕੇ।
ਜੀ।
ਜਦੋਂ ਉਹ ਕਹਿੰਦੇ ਵੀ ਹੁਣ ਬਣ ਗਈ, ਉਹ ਤੋਂ ਬਾਅਦ ਕਦੇ ਰਿਜੈਕਟ ਨਹੀਂ ਹੋਈ ਜੀ ਅੱਜ ਤੱਕ।
ਜੀ। ਜੀ।
ਇੰਨੀ ਜੱਜਮੈਂਟ ਆ ਉਹਨਾਂ ਦੀ।
ਜੀ।
ਤੇ ਫੇਰ ਹੀ ਅਸੀਂ ਉਹਨੂੰ ਕਹਿੰਦੇ ਵੀ ਹਾਂ ਯਾਰ, ਹੁਣ ਦੇਖ ਤੂੰ।
ਜੀ।
ਉਹ ਤੋਂ ਪਹਿਲਾਂ ਨਹੀਂ।
ਜੀ।
ਫੇਰ ਵੀ ਜੇ ਅਗਲਾ ਕੋਈ ਕਹਿੰਦਾ ਵੀ ਯਾਰ, ਮੇਰੀ ਪੱਗ ਦਾ ਰੰਗ ਇਹੋ ਜਿਹਾ ਹੋਣਾ ਚਾਹੀਦਾ ਸੀ।
ਜੀ।
ਹੈ, ਇੱਕ ਮੈਂ ਤੁਹਾਨੂੰ ਦੱਸਦਾ, ਮੈਂ ਪਿੱਛੇ ਤਸਵੀਰ ਬਣਾਈ ਜੀ ਕਿਸੇ ਬੰਦੇ ਦੀ। ਉਹ ਬੰਦਾ ਉਦੋਂ ਦਾੜ੍ਹੀ ਰੰਗਦਾ ਨਹੀਂ ਸੀ, ਚਿੱਟੀ ਦਾੜ੍ਹੀ ਬਣਾ ਤੀ ਜੀ ਮੈਂ। ਪਿੱਛੋਂ ਜੀ ਉਹ ਸਾਲ ਭਰ ਬਾਅਦ ਫੇਰ ਤਸਵੀਰ ਲੈ ਕੇ ਮੇਰੇ ਕੋਲ ਆ ਗਿਆ, ਕਹਿੰਦਾ ਯਾਰ ਵੀ ਇੱਦਾਂ ਇੱਦਾਂ ਕਰਕੇ ਵੀ ਮੈਂ ਤਾਂ ਹੁਣ ਦਾੜ੍ਹੀ ਰੰਗਣ ਲੱਗ ਗਿਆ, ਵੀ ਮੇਰੀ ਤਸਵੀਰ ਤਾਂ ਲੋਕ ਕਹਿੰਦੇ ਵੀ ਤੂੰ ਤਾਂ ਬਾਬਾ ਜਿਹਾ ਲੱਗਦਾ, ਇਹ ਤੇ ਵੀ ਰੰਗ ਕਰਾ। ਉਹ ਦੁਬਾਰਾ ਜੀ ਫੇਰ ਮੈਂ ਉਹ ਦਾੜ੍ਹੀ ਦੂੜੀ ਕਾਲੀ ਕੀਤੀ, ਸਾਰੀ ਕੀਤੀ ਜੀ। ਇਸ ਤਰ੍ਹਾਂ ਕਰਨਾ ਪੈਂਦਾ ਜੀ ਬਸ ਫਿਰ, ਜਿਵੇਂ ਅਗਲਾ ਕਹਿੰਦਾ।
ਜੀ।
ਹਾਂਜੀ।
ਤੇ ਅੰਕਲ ਜੀ, ਇੱਕ ਤੁਹਾਨੂੰ ਮੈਂ ਹੋਰ ਗੱਲ ਪੁੱਛੂੰਗਾ, ਜਿਹੜੀ ਆ ਪਿੱਛੇ ਤਸਵੀਰ ਬਣਾਈ ਹੋਈ ਹੈ ਜਿਹੜੀ ਮੁਟਿਆਰ ਦੀ, ਇਹਦੇ ਬਾਰੇ ਦੱਸੋ ਜੀ।
ਇਹ ਹੀਰ ਆ ਜੀ।
ਹਾਂ।
ਇਹ ਆਪਣੇ ਜਿੰਨੇ ਆਸ਼ਕ ਹੋਏ ਨੇ ਨਾ, ਉਹਨਾਂ ਦਾ ਬੜੇ ਆਰਟਿਸਟਾਂ ਨੇ ਬਣਾਏ ਨੇ।
ਜੀ।
ਆਪਦੇ ਆਪਦੇ ਸੋਚ ਦੇ ਮੁਤਾਬਕ ਬਣਾਏ ਨੇ। ਮੇਰੇ ਦਿਲ ਦੇ ਵਿੱਚ ਵੀ ਵਲਵਲਾ ਉੱਠਿਆ ਵੀ ਆਪਾਂ ਨੂੰ ਵੀ ਯਾਰ ਕਰਨਾ ਚਾਹੀਦਾ, ਵੀ ਦੇਖੀਏ ਕਿਵੇਂ ਬਣੂਗੀ ਇਹ।
ਜੀ।
ਤੇ ਮੈਂ ਪਹਿਲਾਂ ਇਹਦੀ ਸਟੋਰੀ ਪੜ੍ਹੀ ਸਾਰੀ ਜੀ, ਤੇ ਫਿਰ ਮੈਨੂੰ ਉਲੀਕਿਆ ਜੀ। ਇਹ ਬਣ ਕੇ ਤੁਹਾਡੇ ਸਾਹਮਣੇ ਤਿਆਰ ਆ ਜੀ, ਦੇਖੋ ਸਾਰਾ ਕੁਛ। ਇਕੱਲੀ ਇਕੱਲੀ ਗੱਲ ਦਾ ਇਹਨੂੰ ਅਲੱਗ ਅਲੱਗ ਦਰਸਾਇਆ ਮੈਂ।
ਜੀ।
ਤੇ ਬਹੁਤ ਵਧੀਆ ਪੇਂਟਿੰਗ ਬਣੀ।
ਜਿਹੜੇ ਉਹਨਾਂ ਦੇ ਪੈਰ ਦੇ, ਜਿਹੜੀ ਮੁਟਿਆਰ, ਉਹਦੇ ਪੈਰ ਦੇ ਨੀਚੇ ਕੀ ਹੈ ਉਹਦਾ ਆਪਣਾ?
ਉਹ ਜੀ ਰੋਟੀ ਲੈ ਕੇ, ਤਾਂ ਰਾਂਝੇ ਦੀ ਰੋਟੀ ਲੈ ਕੇ ਆ ਰਹੀ ਹੈ ਜੀ, ਚੂਰੀ। ਚੂਰੀ ਕੁੱਟ ਕੇ, ਆਪਾਂ ਕਹਿੰਦੇ ਵੀ ਹੀਰ ਚੂਰੀ ਲੈ ਕੇ ਆਉਂਦੀ ਸੀ ਰਾਂਝੇ ਦੀ।
ਹਾਂਜੀ, ਹਾਂਜੀ,
ਆਪਾਂ ਕਹਾਣੀਆਂ ਸੁਣੇ ਨੇ, ਗਾਣੇ ਸੁਣੇ ਨੇ ਬਹੁਤ।
ਜੀ।
ਤੇ ਉਹ ਸਾਰਾ ਮੇਰੇ ਦਿਮਾਗ ਵਿੱਚ ਘੁੰਮਦਾ ਸੀ।
ਜੀ।
ਮੈਂ ਕੈਨਵਸ ਦੇ ਉੱਪਰ ਉਤਾਰਤਾ ਜੀ।
ਜੀ।
ਇਹ ਦਿਖਾਇਆ ਮੈਂ, ਜਿਹੜੀ ਹੀਰ ਜੋ ਚੂਰੀ ਲੈ ਕੇ ਆਈ ਹੈ ਨਾ, ਤਾਂ ਇਹ ਵੇਟ ਕਰ ਰਹੀ ਹੈ ਰਾਂਝੇ ਦੀ।
ਹਾਂ। ਹਾਂ।
ਰਾਂਝੇ ਦੀ ਮੱਝਾਂ ਤਾਂ ਫਿਰਦੀਆਂ ਨੇ, ਪਰ ਰਾਂਝਾ ਕਿਤੇ ਦਿਖਦਾ ਨਹੀਂ। ਇਹ ਹੱਥ ਰੱਖੇ ਨੇ ਇਸ ਤਰ੍ਹਾਂ ਦੇਖ ਰਹੀ ਵੀ ਕਿੱਥੇ ਰਾਂਝਾ।
ਅੱਛਾ।
ਪਿੱਛੇ ਇਹਦਾ ਚਾਚਾ ਕੈਦੋ, ਉਹ ਚਾਹੁੰਦਾ ਨਹੀਂ ਸੀ ਵੀ ਇਹ ਕਿ ਬਾਹਰ ਜਾਵੇ, ਕਿਸੇ ਨਾਲ ਪ੍ਰੇਮ ਕਰੇ ਇਹ।
ਹਾਂ, ਹਾਂ।
ਉਹ ਪਿੱਛੇ ਪਿੱਛੇ ਆ ਕੇ ਉਹ ਲੰਗੜਾ ਸੀ ਹੱਥ ਲੱਤ ਤੋਂ, ਅਤੇ ਉਹਦੇ ਉਹ ਲਈ ਵੀ ਆ ਸਹਾਰਾ ਲਿਆ ਪਿਆ, ਥੱਲੇ ਮੋਰ ਬੈਠਾ, ਉਹ ਦਿਖਾਇਆ, ਮੱਝਾਂ ਚੱਲ ਰਹੀਆਂ ਸਾਰੀਆਂ।
ਜੀ ਜੀ ਜੀ। ਹੂੰ ਹੂੰ ਜੀ।
ਸਾਰਾ ਸਾਨੂੰ ਪੂਰਾ ਉਹ ਇਤਿਹਾਸ ਉਲੀਕਣਾ ਪੈਂਦਾ ਜੀ, ਤਾਂ ਗੱਲ ਬਣਦੀ ਆ।
ਹੂੰ। ਯਾਨੀ ਕਿ ਕੱਲੀ ਕੱਲੀ ਚੀਜ਼ ਨੂੰ ਨੋਟ ਕਰਨਾ ਪੈਂਦਾ ਹੈਗਾ ਵਾ, ਪੂਰਾ ਕੈਨਵਸ ਦੇਖਣਾ ਪੈਂਦਾ।
ਪੂਰਾ ਦੇਖਣਾ ਪੈਂਦਾ ਜੀ। ਹੁਣ ਜੇ ਵਿਸਾਖੀ ਨਾ ਲਾਵੇ ਤਾਂ ਉਹ ਕੈਦੋ ਗਲਤ ਹੋ ਜਾਊਗਾ।
ਜੀ ਜੀ ਜੀ।
ਲੰਗੜਾ ਸੀ ਜੀ ਉਹ, ਉਹ ਵਿਸਾਖੀ ਬਣਾਉਣੀ ਪਈ ਉਹਦੀ ਜੀ। ਫਿਰ ਉਹ ਲੁਕੇ ਲੁੱਕ ਕੇ ਆਇਆ ਜੀ, ਉਹ ਦਰਖਤ ਦੇ ਉਹਦੇ ਲੁਕਿਆ ਖੜ੍ਹਾ ਜੀ, ਉਹ ਮੋਰ ਝਾਕ ਰਿਹਾ ਉਹਦੇ ਵੱਲ ਵੀ ਇਹ ਬੰਦਾ ਕੌਣ ਆ।
ਹੂੰ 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 ਹੂੰ।
ਜਦੋਂ ਜੰਗਲ ਦੇ ਵਿੱਚ ਖੜਾਕ ਹੁੰਦਾ, ਮੋਰ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਜੀ।
ਹਾਂ ਹਾਂ।
ਅਤੇ ਇਹ ਸਾਰੀਆਂ ਚੀਜ਼ਾਂ ਫਿਰ ਸੋਚ ਸੋਚ ਕੇ ਜੀ ਇਹ ਅਸੀਂ ਕੈਨਵਸ ਦੇ ਉੱਪਰ ਉਤਾਰਦੇ ਹਾਂ ਜੀ, ਲੋਕ ਪਸੰਦ ਕਰਦੇ ਆ ਜੀ।
ਜੀ ਜੀ ਜੀ।
ਹਾਂਜੀ।
ਤੇ ਇੱਕ ਅੰਕਲ ਜੀ ਹੋਰ ਗੱਲ ਮੈਂ ਪੁੱਛਾਂਗਾ, ਜਿਹੜੇ ਆ ਪਿੱਛੇ ਸ਼ਹੀਦ ਭਗਤ ਸਿੰਘ ਦੀ ਜਿਹੜੀ ਹੈ ਤਸਵੀਰ ਬਣੀ ਹੋਈ ਹੈ, ਇਹਦੇ ਬਾਰੇ ਦੱਸੋ।
ਇਹ ਜੀ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਇਹ ਸਹੁੰ ਚੱਕ ਰਹੇ ਨੇ ਵੀ ਅਸੀਂ ਜਦੋਂ ਭਾਰਤ ਗੁਲਾਮ ਸੀ ਨਾ, ਉੱਪਰ ਭਾਰਤ ਮਾਤਾ ਦਿਖਾਈ ਆ, ਗੁਲਾਮੀ ਦਾ ਜੰਜੀਰਾਂ ਦੇ ਵਿੱਚ ਜਕੜੀ ਹੋਈ ਆ, ਅਤੇ ਸਾਰੇ ਕਹਿੰਦੇ ਵੀ ਇਹ ਭਾਰਤ ਆਜ਼ਾਦ ਹੋਣਾ ਚਾਹੀਦਾ।
ਜੀ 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 ਜੀ। ਹੂੰ। ਜੀ
ਮੋਹਰੀ ਤਾਂ ਥੋੜ੍ਹੇ ਜਿਹੇ ਬੰਦੇ ਹੁੰਦੇ ਆ, ਬਸ ਸਾਰਾ ਹਿੰਦੁਸਤਾਨ ਤਾਂ ਮੋਹਰੀ ਹੋ ਨਹੀਂ ਸਕਦਾ ਸੀ।
ਜੀ ਜੀ।
ਇਹ ਬੰਦੇ ਨਿਕਲ ਕੇ ਸਾਹਮਣੇ ਆਏ ਜਿਹਨੇ ਆਪਣੇ ਸ਼ਹੀਦ ਹੋਏ ਨੇ, ਲਾਲਾ ਲਾਜਪਤ ਰਾਏ ਹੋਇਆ ਹੈ ਜੀ, ਇਹ ਖੜ੍ਹੇ ਨੇ, ਕਰਤਾਰ ਸਿੰਘ ਸਰਾਭਾ ਹੋਇਆ ਹੈ ਜੀ, ਊਧਮ ਸਿੰਘ ਹੋਇਆ।
ਹੂੰ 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 ਹੂੰ। ਹਾਂ।
ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਅਸੀਂ ਇੱਥੇ ਬੈਠੇ ਹਾਂ ਜੀ, ਹੁਣ ਐਸ਼ ਕਰਦੇ ਹਾਂ ਅਸੀਂ।
ਜੀ ਜੀ ਜੀ
ਅਤੇ ਇਹ ਤਾਂ ਮੈਂ ਉਹਨਾਂ ਦੀ ਜਨਰੇਸ਼ਨ ਵੀ ਕਹੂੰ ਵੀ ਤੁਸੀਂ ਇਹ ਜਿਹੜੀ ਆਜ਼ਾਦੀ ਮਿਲੀ ਆ ਨਾ ਆਪਾਂ ਇਹਨੂੰ ਐਡੀ ਸਸਤੀ ਨਾ ਸਮਝੋ।
ਜੀ
ਹੁਣ ਨਸ਼ਿਆਂ ਦੇ ਵਿੱਚ ਨਸ਼ੇ ਖਾ ਕੇ ਬਰਬਾਦ ਕਰਦੇ ਜਵਾਨੀ ਆਪਦੀ, ਕਿੰਨੇ ਭੈੜੇ ਹਾਲਾਤ ਨੇ ਪੰਜਾਬ ਦੇ ਵਿੱਚ।
ਜੀ ਜੀ ਜੀ
ਤੁਸੀਂ ਆਪਣਾ ਪਿਛੋਕੜ ਦੇਖੋ ਵੀ ਇਹਨਾਂ ਲੋਕਾਂ ਨੇ ਕਿਵੇਂ ਡਾਂਗਾਂ ਖਾ ਖਾ ਕੇ ਆਜ਼ਾਦੀ ਸਾਨੂੰ ਲੈ ਕੇ ਦਿੱਤੀ ਆ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਸਾਨੂੰ ਆਨੰਦ ਮਾਣਨਾ ਚਾਹੀਦਾ, ਨਾ ਕਿ ਇਹ ਐਵੇਂ ਸਮਝਦੇ ਇਹਨੂੰ ਵੀ ਸਾਨੂੰ ਤਾਂ ਉਹੀ ਮਿਲ ਗਈ ਹੈ।
ਜੀ ਬਿਲਕੁਲ। ਜੀ
ਅਤੇ ਐਂ ਜੀ ਬਹੁਤ ਮੁਸ਼ਕਲ ਮਿਲ ਗਿਆ ਇਹਨਾਂ ਨੂੰ, ਜਾਨਾਂ ਕੁਰਬਾਨ ਕੀਤੀਆਂ ਨੇ, ਫਾਂਸੀ ਦੇ ਫੰਦੇ ਲੈ ਕੇ ਲਟਕ ਗਏ ਲੋਕ, ਤਾਂ ਸਾਨੂੰ ਆਜ਼ਾਦੀ ਮਿਲੀ ਹੈ ਜੀ।
ਜੀ। ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਅੰਕਲ ਜੀ ਨੇ। ਤੇ ਅੰਕਲ ਜੀ, ਜੇ ਇੱਕ ਆਹ ਤਸਵੀਰ ਪੰਜਾਬੀ ਕਲਚਰ, ਇਹਦੇ ਬਾਰੇ ਦੱਸੋ।
ਇਹ ਜੀ ਪੰਜਾਬੀ ਕਾ ਆਪਣਾ ਪੁਰਾਣਾ ਪੰਜਾਬੀ ਕਲਚਰ ਆ।
ਹੂੰ
ਜਦੋਂ ਆਪਣੇ ਘਰ ਦੇ ਵਿੱਚ ਆਪਣੇ ਮਾਵਾਂ ਭੈਣਾਂ ਦੁੱਧ ਰਿੜਕਦੀਆਂ ਹੁੰਦੀਆਂ ਸੀ, ਆਪਾਂ ਕਿਤੇ ਅਦਰਕ ਪੀ ਕੇ ਮੈਂ ਤਾਂ ਭਲਵਾਨ ਬਣਿਆ।
ਹੂੰ।
ਹੁਣ ਅੱਜ ਕੱਲ੍ਹ ਦੇ ਬੱਚਿਆਂ ਦਾ ਅਦਰਕ ਦਾ ਪਤਾ ਨਹੀਂ ਵੀ ਕੀ ਹੁੰਦਾ ਉਹ ਹੈ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਦੁੱਧ ਉਹ 'ਚ ਜਦੋਂ ਅੱਧਾ ਕੁ ਰਿੜਕਿਆ ਜਾਂਦਾ ਸੀ ਜੀ, ਅਤੇ ਉਹਨੂੰ ਫਿਰ ਕੱਢ ਕੇ ਬੁੜੀਆਂ ਪਿਲਾਉਂਦੀਆਂ ਹੁੰਦੀਆਂ ਆਪਦੇ ਪੁੱਤ ਪੋਤਿਆਂ ਨੂੰ ਵੀ ਲੈ ਪੁੱਤੂ ਆਹ ਪੀ, ਤਗੜਾ ਹੋ, ਕਬੱਡੀ ਖੇਡ, ਹਾਕੀ ਖੇਡ।
ਹਾਂਜੀ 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 ਹਾਂਜੀ
ਮੈਂ ਵੀ ਹਾਕੀ ਖੇਡਦਾ ਰਿਹਾ ਜੀ, ਕਬੱਡੀ ਖੇਡਦਾ ਰਿਹਾ, ਅਤੇ ਮੈਂ ਅਦਰਕ ਵੀ ਪੀਂਦਾ ਰਿਹਾ ਜੀ।
ਹਾਂਜੀ। ਜੀ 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 ਜੀ। ਬਿਲਕੁਲ। ਹਾਂ। ਜੀ।
ਇਹ ਵੀ ਮੇਰੇ ਦਿਮਾਗ ਵਿੱਚ ਘੁੰਮਦਾ ਸੀ ਜੀ।
ਅੱਛਾ।
ਅਤੇ ਸਾਡੇ ਘਰੇ ਵੀ ਇੱਦਾਂ ਦੇ ਹਾਲਾਤ ਸੀ, ਕੱਚਾ ਜਿਹਾ ਉਦੋਂ, ਮੰਨ ਲਾ ਪਰੋਲਾ ਪਰੂਲਾ ਕੋਠੀ ਕਹਿੰਦੇ ਉਹਨੂੰ ਸਾਨੂੰ ਪਿੱਛੇ ਹੈ ਜੀ।
ਜੀ ਜੀ ਜੀ
ਅਤੇ ਆਹ ਥੰਮੀ ਗੱਡੀ ਹੋਈ ਆ, ਉਹ ਪਿੱਛੇ ਬਜ਼ੁਰਗ ਖੇਤ ਨੂੰ ਚੱਲਿਆ, ਸਵੇਰ ਦਾ ਟਾਈਮ ਆ ਜੀ ਇਹ।
ਜੀ ਜੀ ਜੀ
ਇਹ ਨੂੰਹ ਆਟਾ ਗੁੰਨ ਕੇ ਰੋਟੀ ਦੀ ਤਿਆਰੀ ਕਰ ਰਹੀ ਹੈ ਜੀ, ਉਹ ਮਾਤਾ ਦੁੱਧ ਰਿੜਕ ਰਹੀ ਆ।
ਜੀ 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 ਜੀ।
ਇਹ ਪੰਜਾਬੀ ਕਲਚਰ ਤਾਂ ਹੈ ਉਸ ਦਾ ਹਾਲਾਤ। ਹਾਂਜੀ।
ਤੇ ਅੰਕਲ ਜੀ, ਇੱਕ ਗੱਲ ਹੋਰ ਦੱਸੋ, ਤੁਸੀਂ ਜਿਹੜਾ ਇਹ 'ਚ ਪੇਂਟਿੰਗ ਕਰਨ ਵਾਸਤੇ ਜਿਹੜਾ ਤੁਸੀਂ ਬਰਸ਼ ਯੂਜ਼ ਕਰਦੇ ਹੋ, ਉਹ ਕਿਹੜਾ ਕਰਦੇ ਹੋ ਤੁਸੀਂ?
ਆਹ ਦੇਖੋ ਤੁਹਾਡੇ ਸਾਹਮਣੇ ਪਏ ਨੇ ਜੀ ਆਹ, ਇਹ ਬੜੇ ਮਹਿੰਗੇ ਬਰਸ਼ ਹੈ।
ਜੀ ਜੀ। ਕਿੰਨੇ ਕੁ ਦਾ ਬਰਸ਼ ਹੁੰਦਾ ਵਾ?
ਇਹ ਤਾਂ ਜੀ 700-800 ਦਾ ਵੀ ਵਿੱਚ ਨਾ ਜੀ, 800-800 ਦਾ, ਹਜ਼ਾਰ ਹਜ਼ਾਰ ਰੁਪਏ ਦਾ ਬਰਸ਼ ਹੈ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੂੰ
ਤੇ 100 ਕੁ ਰੁਪਏ ਤਾਂ ਆਮ ਹੀ ਹੈ ਜੀ।
ਅੱਛਾ।
ਹਾਂਜੀ ਹਾਂਜੀ, ਮਹਿੰਗਾ ਕੰਮ ਆ ਜੀ ਬਹੁਤ ਇਹ ਸਸਤਾ।
ਜਦੋਂ ਤੁਸੀਂ ਪੇਂਟਿੰਗ ਕਰਦੇ ਹੈਗੇ ਹੋ ਤੇ ਤੁਸੀਂ ਪੇਂਟਿੰਗ ਆਪਣਾ ਪਾਣੀ ਨਾਲ ਕਰਦੇ ਹੋ ਜਾਂ ਕਿਵੇਂ, ਉਹਦੇ ਬਾਰੇ?
ਆਇਲ ਕਲਰ ਕਰਦਾ ਜੀ ਮੈਂ।
ਅੱਛਾ।
ਆਇਲ ਕਲਰ ਪੇਂਟਿੰਗ ਜਿਹੜੀ ਹੈਗੀ ਹੈ ਨਾ ਇਹ ਸਭ ਤੋਂ ਮਹਿੰਗੀ ਵੀ ਸਭ ਤੋਂ ਹੈ ਇਹਦੀ ਡਿਊਰੇਬਿਲਟੀ ਵੀ ਸਭ ਤੋਂ ਜ਼ਿਆਦਾ ਆ ਮਤਲਬ ਖਰਾਬ ਨਹੀਂ ਹੁੰਦੀ, ਇੱਕ ਵਾਰੀ ਬਣਾ ਲਓ ਤੁਸੀਂ, ਇਹ ਖਰਾਬ ਨਹੀਂ ਹੁੰਦੀ ਹੈ।
ਜੀ, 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 ਜੀ। ਤੁਸੀਂ ਮੇਰੇ ਦਰਸ਼ਕਾਂ ਨੂੰ ਦਿਖਾ ਸਕਦੇ ਹੋ ਤੁਸੀਂ ਉਹ ਜਿਹੜੇ
ਹਾਂਜੀ ਬਿਲਕੁਲ ਜੀ।
ਜੀ।
ਜੋ ਕਲਮਾਂ ਤਾਂ ਆਹ ਪਏ ਨੇ ਬਰਸ਼ ਜਿਹੜੇ ਪਏ ਤੇ ਰੰਗ ਆਹ ਪਏ ਨੇ
ਜੀ, ਜੀ, ਜੀ।
ਇਹ ਕਲਰ ਸਾਰੇ ਜੀ।
ਜੀ।
ਹਾਂ, ਇਹ ਕਲਰ ਬਹੁਤ ਮਹਿੰਗੇ ਹੈ ਜੀ।
ਕਿੰਨੇ ਕੁ ਦਾ ਕਲਰ ਹੈਗਾ ਅੰਕਲ ਜੀ ਇਹ?
ਕੋਈ 1000 ਦਾ, ਕੋਈ 3000 ਦਾ।
ਅੱਛਾ।
ਕੋਈ 500 ਦਾ, 300 ਦਾ, 200 ਦਾ।
ਅੱਛਾ।
ਇਸ ਤਰ੍ਹਾਂ ਚੱਲਦਾ ਜੀ।
ਤੇ ਫਿਰ ਅੰਕਲ ਜੀ ਇੱਕ ਗੱਲ ਹੈ, ਤੁਹਾਡੇ ਕੋਲ ਜਿਸ ਹਿਸਾਬ ਨਾਲ ਤੁਸੀਂ ਪੇਂਟਿੰਗ ਕਰਦੇ ਹੋ, ਫਿਰ ਤੁਹਾਡੇ ਕੋਲ ਕੋਈ ਫਿਰ ਪੇਂਟਿੰਗ ਜਿਵੇਂ ਤੁਹਾਡੇ ਕੋਲ ਆਉਂਦੇ ਵੀ ਹੈਗੇ ਤੁਹਾਡੇ ਕੋਲ ਇੱਥੇ?
ਬਹੁਤ ਆਉਂਦੇ ਜੀ। ਹਾਂਜੀ, ਬਹੁਤ ਆਉਂਦੇ, ਲੈਣ ਵੀ ਆਉਂਦੇ ਆ, ਸਿੱਖਣ ਵੀ ਆਉਂਦੇ ਆ, ਦੇਖਣ ਵੀ ਆਉਂਦੇ ਆ।
ਜੀ।
ਹਾਂਜੀ।
ਤੇ ਤੁਸੀਂ ਪੇਂਟਿੰਗ ਇੱਥੇ ਕਰਦੇ ਹੋ ਤੁਸੀਂ, ਹੈ ਤੁਹਾਨੂੰ ਵੱਡੇ ਜਿਵੇਂ ਸੀਐਮ ਭਗਵੰਤ ਮਾਨ ਹੋ ਗਏ ਜਾਂ ਹੋਰ, ਉਹਨਾਂ ਨੇ ਵੀ ਤੁਹਾਨੂੰ ਸਨਮਾਨਿਤ ਕੀਤਾ ਕੋਈ?
ਅਸੀਂ ਜੀ, ਮੈਂ ਤੁਹਾਨੂੰ ਦੱਸਾਂ ਗੱਲ ਵੀ ਲੋਕ ਤਾਂ ਬਹੁਤ ਆਉਂਦੇ ਸਾਡੇ ਕੋਲ, ਪੜ੍ਹੇ ਲਿਖੇ ਲੋਕ ਆਉਂਦੇ ਆ, ਉਹ ਜਾ ਕੇ ਗੱਲਾਂ ਕਰਦੇ ਆ ਪਰ ਸਾਡਾ ਹਰ ਅਜੇ ਤੱਕ ਟੱਕਰਾ ਨਹੀਂ ਹੋਇਆ ਮੇਰਾ ਭਗਵੰਤ ਮਾਨ ਨਾਲ।
ਜੀ,
ਹਾਂਜੀ। ਹੁਣ ਇੱਥੋਂ ਮੇਰੇ ਤੋਂ ਕਈ ਬੰਦੇ ਆਏ ਨੇ, ਉਹ ਤਸਵੀਰਾਂ ਬਣਵਾ ਕੇ ਲੈ ਗਏ ਨੇ ਭਗਤ ਸਿੰਘ ਦੀ ਤੇ ਡਾਕਟਰ ਅੰਬੇਦਕਰ ਦੀ ਕਾਫੀ ਦਫ਼ਤਰਾਂ ਵਿੱਚ ਲੱਗੀਆਂ ਨੇ ਇਹ।
ਜੀ, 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 ਜੀ।
ਤੇ ਪਰ ਹਲੇ ਮੁਲਾਕਾਤ ਨਹੀਂ ਹੋਈ।
ਜੀ।
ਉਹ ਕਹਿੰਦੇ ਸਾਰੇ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ ਜੀ।
ਜੀ ਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ।
ਜੀ।
ਬਾਕੀ ਐ ਜੀ ਦੇਖੋ, ਜੇ ਮੈਂ ਇਸ ਪਾਸੇ ਨੂੰ ਭੱਜਾਂ ਫਿਰ ਮੈਂ ਇਹ ਕੰਮ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ।
ਲੀਡਰ ਦੇ ਪਿੱਛੇ ਤਾਂ ਭੱਜਣਾ ਪੈਂਦਾ ਜੀ।
ਜੀ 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 ਜੀ।
ਇਹਨਾਂ ਦਾ ਇਹ ਤਾਂ ਅੱਜ ਇੱਥੇ ਨੇ, ਕੱਲ੍ਹ ਨੂੰ ਉੱਥੇ ਨੇ, ਤੁਹਾਨੂੰ ਪਤਾ ਹੀ ਆ।
ਜੀ। ਜੀ ਜੀ। ਤੇ ਅੰਕਲ ਜੀ ਘਰ ਦੇ ਵਿੱਚ ਤੁਸੀਂ ਕਿੰਨੇ ਜਾਣੇ ਹੈਗੇ ਹੋ?
ਘਰ ਦੇ ਵਿੱਚ ਜੀ ਇਸ ਵਕਤ ਦੋ ਜਣੇ ਅਸੀਂ, ਮੈਂ ਤੇ ਮੇਰੀ ਮਿਸਜ ਤੇ ਇੱਕ ਮੇਰੇ ਬੇਟਾ ਉਹਦੀ ਮੈਰਿਜ ਹੋਈ ਵੀ ਆ।
ਜੀ। ਜੀ, ਜੀ।
ਉਹਦੇ ਦੋ ਬੱਚੇ ਹੈਗੇ। ਹਾਂਜੀ।
ਜੀ, ਉਹ ਕਿਹੜੀ ਜਗ੍ਹਾ ਹੈਗੇ ਨੇ?
ਉਹ ਕੈਨੇਡਾ 'ਚ।
ਅੱਛਾ, ਤੇ ਤੁਸੀਂ ਕੈਨੇਡਾ 'ਚ ਗਏ ਹੋ ਤੁਸੀਂ?
ਮੈਂ ਕੈਨੇਡਾ ਜਾ ਕੇ ਆਇਆ ਜੀ, ਮੈਂ 2 ਸਾਲ ਰਿਹਾ ਕੈਨੇਡਾ।
ਅੱਛਾ, ਤੇ ਉੱਥੇ ਵੀ ਪੇਂਟਿੰਗ ਦਾ ਕੰਮ?
ਉੱਥੇ ਪੇਂਟਿੰਗ ਕੀਤੀ ਹੈ ਜੀ ਮੈਂ।
ਜੀ।
ਹਾਂਜੀ।
ਤੇ ਇੱਥੇ ਫਿਰ ਤੁਸੀਂ ਆਏ ਹੋ ਤੇ ਇੱਥੇ ਫਿਰ ਤੁਸੀਂ ਹੁਣ ਦੋਨੇ ਮੀਆਂ ਬੀਬੀ ਹੋ?
ਹਾਂਜੀ, ਇਸ ਦੋਨੇ ਜਣੇ।
ਤੇ ਫਿਰ ਲੱਗਦਾ ਨਹੀਂ ਕਿਤੇ ਨਾ ਜਾ ਤੇ ਆਂਟੀ ਜੀ ਤੁਹਾਨੂੰ ਕਹਿੰਦੇ ਹੋਣਗੇ ਕਿ ਆਪਣਾ ਤੁਸੀਂ ਇਹ ਤਸਵੀਰ ਬਣਾਉਂਦੇ ਹੋ, ਇਹ ਤੁਹਾਡੀ ਤਸਵੀਰ ਨਹੀਂ ਬਣਾਈ ਹੋਈ ਹੈ, ਤੁਸੀਂ ਬਾਹਰੋਂ ਬਣਾ ਕੇ ਲੈ ਕੇ ਰੈਡੀਮੇਡ ਲੈ ਕੇ ਆਏ ਹੋ, ਜਦੋਂ ਸਟਾਰਟਿੰਗ ਦੇ ਉੱਤੇ ਜਦੋਂ ਤੁਹਾਡੀ ਕੀ?
ਪਹਿਲਾਂ ਤਾਂ ਕਿਹਾ ਜੀ। ਪਹਿਲਾਂ ਤਾਂ ਕਿਹਾ ਜੀ, ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਜੀ।
ਹਾਂ।
ਇਹ ਜਦੋਂ ਘਰੇ ਆਏ ਅਸੀਂ, ਵਿਆਹ ਕਰਾ ਕੇ ਆਇਆ ਮੈਂ, ਇਹ ਨਾਲ ਸੀ, ਦੇਖਿਆ।
ਹਾਂ।
ਇਹ ਹਫ਼ਤਾ ਦੇਖਦੀ ਰਹੀ ਤੇ ਬੋਲੇ ਕੁਛ ਹੈ ਨਾ ਇਹ।
ਹੂੰ।
ਮੈਂ ਕਿਹਾ ਯਾਰ ਬਈ ਤੈਨੂੰ ਤਸਵੀਰਾਂ ਪਸੰਦ ਨੇ?
ਹੂੰ।
ਕਹਿੰਦੇ ਬਹੁਤ ਪਸੰਦ ਨੇ।
ਹੂੰ।
ਤੇ ਇਹ ਕਹਿੰਦੇ ਮੈਨੂੰ ਮੇਰੀ ਸਹੇਲੀ ਦਾ ਵਿਆਹ ਵੀ ਆਪਾਂ ਨੂੰ ਗਿਫਟ ਦੇਣਾ।
ਹੂੰ। ਅੱਛਾ ਜੀ।
ਮੈਂ ਕਿਹਾ ਵੀ ਜਿਹੜੀ ਤੈਨੂੰ ਪਸੰਦ ਆਉਂਦੀ ਲਾ ਲਾ।
ਜੀ।
ਕਹਿੰਦੇ ਇਹ ਨਹੀਂ, ਤੁਸੀਂ ਸਾਹਮਣੇ ਇੱਥੇ ਬਣਾਓ ਬੈਠ ਕੇ ਮੇਰੇ, ਉਹ ਦੇ ਕੇ ਆਵਾਂਗੇ ਆਪਾਂ।
ਅੱਛਾ ਜੀ।
ਜਿਹੜੀ ਮੈਨੂੰ ਪਸੰਦ ਆ ਉਹ ਮੈਂ ਬਣਾਉਂਗੀ।
ਅੱਛਾ, ਫੇਰ?
ਮੈਂ ਕਿਹਾ ਤੈਨੂੰ ਕਿਹੜੀ ਪਸੰਦ ਆ?
ਹਾਂ।
ਇਹਨੇ ਜੀ ਉਹ ਮੈਨੂੰ ਬੁੱਕ ਜੀ ਕੱਢ ਕੇ ਦੇ ਦਿੱਤੀ ਵੀ ਆਹ ਸੀਨਰੀ ਮੈਨੂੰ ਪਸੰਦ ਆ।
ਅੱਛਾ।
ਤੇ ਬਸ ਸਾਈਜ਼ ਕਿੱਡਾ ਕੁ ਬਣਾਉਣਾ, ਇਹ ਸਾਈਜ਼ ਵੀ ਦੱਸਤਾ ਵੀ ਆਹ ਕਲਰ ਜਾਂ ਇਹ ਤੇ ਬਣਾ ਦੇ।
ਜੀ। ਜੀ।
ਉਹ ਲੈਂਡਸਕੇਪ ਸੀ ਸੀਨਰੀ ਜੀ।
ਜੀ।
ਉਹ ਸਾਡਾ ਖੱਬੇ ਹੱਥ ਦਾ ਖੇਲ ਸੀ।
ਜੀ।
ਉਹ ਮੈਂ 2-3 ਘੰਟੇ 'ਚ ਬਣਾ ਕੇ ਰੱਖਤੀ।
ਜੀ।
ਫਿਰ ਹੱਸ ਪਈ ਜੀ ਇਹ।
ਅੱਛਾ।
ਮੈਂ ਕਿਹਾ ਵੀ ਕੀ ਗੱਲ ਹੋ ਗਈ?
ਹਾਂ।
ਕਹਿੰਦੀ ਮੈਂ ਤਾਂ ਦੇਖਣਾ ਚਾਹੁੰਦੀ ਵੀ ਤੁਹਾਨੂੰ ਆਉਂਦਾ ਵੀ ਹੈ ਕਿ ਨਹੀਂ ਆਉਂਦਾ।
ਮੈਂ ਕਿਹਾ ਹੁਣ ਲੱਗ ਗਿਆ ਪਤਾ। ਬਸ ਫਿਰ ਇਹਨਾਂ ਨੂੰ ਬਹੁਤ ਜ਼ਿਆਦਾ ਅਜਮਾਇਆ ਜੀ ਉਹਨਾਂ ਨੇ, ਔਰ ਉਹਨਾਂ ਨੂੰ ਆਪ ਬਹੁਤ ਸ਼ੌਂਕ ਆ।
ਤੁਹਾਨੂੰ ਉਹਨਾਂ ਨੇ ਅਜਮਾਇਆ ਤੁਹਾਨੂੰ?
ਮੇਰੀ ਬੜੀ ਹੈਲਪ ਕੀਤੀ ਜੀ ਉਹਨਾਂ ਨੇ ਹੁਣ ਤੱਕ। ਹੁਣ ਵੀ ਮੇਰੇ ਮਗਰ ਪਏ ਨੇ, ਜੇ ਮੈਂ ਕਿਤੇ 4 ਦਿਨ ਪੇਂਟਿੰਗ ਨਾ ਕਰਾਂ ਉਹ ਤੁਸੀਂ ਧੁੱਪ ਸੇਕੀ ਜਾਂਦੇ ਹੋ, ਕਿਤੇ ਕੰਮ ਵੀ ਕਰ ਲਿਆ ਕਰੋ।
ਠੀਕ ਹੈ, ਠੀਕ ਹੈ।
ਐਂ ਜੀ ਇੱਥੇ ਮੇਰੇ ਕੋਲ ਬੈਠੇ ਨੇ, ਦੇਖੀ ਜਾਂਦੇ ਆ। ਤੇ ਬਾਜੀ ਆ ਕੋਲੇ ਮਿਊਜ਼ਿਕ ਰੱਖਿਆ, ਗਾਣੇ ਸੁਣੀਦੇ ਆ, ਮਿਊਜ਼ਿਕ ਸੁਣੀਦਾ, ਪੇਂਟਿੰਗ ਕਰੀਦੀ ਆ। ਬਾਕੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਮੈਂ ਆਪਣੇ ਗੁਰੂ ਮਹਾਰਾਜ ਦੀਆਂ ਤਸਵੀਰਾਂ ਜ਼ਿਆਦਾ ਬਣਾਉਂਦਾ ਕਿਉਂਕਿ ਉਹਨਾਂ ਦੀ ਮੈਨੂੰ ਇਹ ਆਸ਼ੀਰਵਾਦ ਦਿੱਤਾ ਤਾਂ ਹੀ ਮੈਂ ਇਹ ਕੰਮ ਕਰ ਰਿਹਾ। ਤੇ ਬਾਕੀ ਪਰਮਾਤਮਾ ਨੂੰ ਪਾਉਣ ਦਾ ਇਹ ਇੱਕ ਸਿੱਧਾ ਰਸਤਾ ਜੀ। ਪੇਂਟਿੰਗ ਰਾਹੀਂ ਕਹਿ ਲਓ, ਚਾਹੇ ਤੁਸੀਂ ਮਿਊਜ਼ਿਕ ਰਾਹੀਂ ਕਹਿ ਲਓ। ਤੇ ਬਸ ਮੈਂ ਇਹ ਬਣਾਇਆ ਹੋਇਆ ਜੀ।
ਅੰਕਲ ਜੀ, ਇੱਕ ਗੱਲ ਤੁਸੀਂ ਮੈਨੂੰ ਦੱਸੋ ਕਿ ਆਪ ਜਿਹੜਾ ਪੇਂਟਿੰਗ ਤੁਸੀਂ ਕਰਦੇ ਹੋ, ਇਹ ਜਿਹੜੀ ਚੀਜ਼ ਹੈਗੀ ਹੈ, ਇਹ ਤਾਂ ਡਰਾਇੰਗ ਦੇ ਨਾਲ ਹੁੰਦੀ ਹੈ।
ਬਾਜੀ ਆ ਕੋਲੇ ਮਿਊਜ਼ਿਕ ਰੱਖਿਆ, ਗਾਣੇ ਸੁਣੀਦੇ ਆ, ਮਿਊਜ਼ਿਕ ਸੁਣੀਦਾ, ਪੇਂਟਿੰਗ ਕਰੀਦੀ ਆ। ਬਾਕੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਮੈਂ ਆਪਣੇ ਗੁਰੂ ਮਹਾਰਾਜ ਦੀਆਂ ਤਸਵੀਰਾਂ ਜ਼ਿਆਦਾ ਬਣਾਉਂਦਾ ਕਿਉਂਕਿ ਉਹਨਾਂ ਦੀ ਮੈਨੂੰ ਇਹ ਆਸ਼ੀਰਵਾਦ ਦਿੱਤਾ ਤਾਂ ਹੀ ਮੈਂ ਇਹ ਕੰਮ ਕਰ ਰਿਹਾ। ਤੇ ਬਾਕੀ ਪਰਮਾਤਮਾ ਨੂੰ ਪਾਉਣ ਦਾ ਇਹ ਇੱਕ ਸਿੱਧਾ ਰਸਤਾ ਜੀ। ਪੇਂਟਿੰਗ ਰਾਹੀਂ ਕਹਿ ਲਓ, ਚਾਹੇ ਤੁਸੀਂ ਮਿਊਜ਼ਿਕ ਰਾਹੀਂ ਕਹਿ ਲਓ। ਤੇ ਬਸ ਮੈਂ ਇਹ ਬਣਾਇਆ ਹੋਇਆ ਜੀ।
ਅੰਕਲ ਜੀ, ਇੱਕ ਗੱਲ ਤੁਸੀਂ ਮੈਨੂੰ ਦੱਸੋ ਕਿ ਆਪ ਜਿਹੜਾ ਪੇਂਟਿੰਗ ਤੁਸੀਂ ਕਰਦੇ ਹੋ, ਇਹ ਜਿਹੜੀ ਚੀਜ਼ ਹੈਗੀ ਹੈ, ਇਹ ਤਾਂ ਡਰਾਇੰਗ ਦੇ ਨਾਲ ਹੁੰਦੀ ਹੈ, ਤਿਆਰ। ਤੁਸੀਂ ਡਰਾਇੰਗ ਕੀਤੀ ਹੋਈ ਤੁਸੀਂ ਪਹਿਲਾਂ?
ਨਹੀਂ ਜੀ।
ਫਿਰ ਤੁਸੀਂ ਨਹੀਂ, ਜੇ ਤੁਸੀਂ ਡਰਾਇੰਗ ਨਹੀਂ ਕੀਤੀ, ਫਿਰ ਤੁਹਾਨੂੰ ਇਹ ਕਿੱਦਾਂ, ਤੁਹਾਨੂੰ ਸ਼ੌਂਕ ਕਿੱਦਾਂ, ਤੁਹਾਡੇ ਹੱਥ ਕਿੱਦਾਂ, ਮੈਨੂੰ ਇਹਦੇ ਬਾਰੇ ਦੱਸੋ।
ਦੇਖੋ ਜੀ, ਇਹ ਤਾਂ ਮੇਰੇ ਗੁਰੂ ਮਹਾਰਾਜ ਨੂੰ ਪਤਾ ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਮੈਨੂੰ ਤਾਂ ਆਪ ਨਹੀਂ ਪਤਾ।
ਯਾਨੀ ਕਿ ਫਿਰ ਤਾਂ ਅਸੀਂ ਇਹ ਕਵਾਂਗੇ ਇੱਕ ਤੁਸੀਂ ਗੋਡ ਗਿਫਟ ਹੋ।
ਗੋਡ ਗਿਫਟ ਹੈ ਜੀ, ਬਿਲਕੁਲ ਗੋਡ ਗਿਫਟ ਹੈ ਜੀ।
ਇਹ ਤਾਂ ਇੱਕ ਪਰਮਾਤਮਾ ਦਾ ਇੱਕ ਉਹ ਕਹਿੰਦੇ ਆ।
ਮੈਂ ਤੁਹਾਨੂੰ ਹੁਣ ਵੀ ਦੱਸਦਾ ਜੀ, ਮੈਂ ਜਦੋਂ ਹੁਣ ਵੀ ਤਸਵੀਰ ਬਣਾਉਣਾ ਤਾਂ ਮੈਂ ਪੂਰਾ ਮਹਾਰਾਜ ਨੂੰ, ਆਪਣੇ ਨੂੰ, ਗੁਰੂ ਮਹਾਰਾਜ ਨੂੰ ਧਿਆ ਕੇ ਫੇਰ ਬੈਠਦਾ। ਇੱਕ ਵਾਰੀ ਮੇਰੇ ਨਾਲ ਇਹ ਵੀ ਟ੍ਰੈਜਡੀ ਹੋ ਚੁੱਕੀ ਹੈ ਜੀ।
ਅੱਛਾ ਜੀ।
ਮੇਰੇ ਕੋਲ ਇੱਕ ਜੈਨਾਂ ਦਾ ਬੰਦਾ ਆਇਆ ਪੇਂਟਿੰਗ ਬਣਾਉਣ ਦੀ ਖਾਤਰ। ਉਹ ਤਾਂ ਮੂੰਹ ਪੱਟੀ ਬੰਨੀ ਹੁੰਦੀ ਹੈ, ਪੱਟੀ ਉੱਪਰ ਐਨਕਾਂ ਲੱਗੀਆਂ ਹੋਈਆਂ। ਕੀ ਉਹ 'ਚ ਬਣਾਉਣ, ਦੱਸੋ ਕੀ ਸੀ? ਉਹ ਮੈਨੂੰ ਕਹਿੰਦਾ, ਯਾਰ ਤਸਵੀਰ ਚਾਹੀਦੀ ਸਾਨੂੰ, ਪਰਸੋਂ ਨੂੰ ਚਾਹੀਦੀ ਆ, ਜਿੰਨੇ ਮਰਜ਼ੀ ਪੈਸੇ ਲੈ ਲਓ। ਮੈਂ ਕਿਹਾ ਲੈ ਫੜਾ। ਮੈਂ ਸੋਚਿਆ ਮੈਂ ਤਾਂ ਹੁਣੇ ਬਣਾ ਦੇਣਾ। ਉਹ ਮੈਂ ਜਦੀ ਡਰਾਇੰਗ ਜੀ ਕਰਕੇ ਜੀ ਉਹਦੀ ਉਹ ਬਣਾਤੀ ਜੀ ਉਹ।
ਅੱਛਾ ਜੀ।
ਉਹ ਤੀਜੇ ਦਿਨ ਆਏ, ਕਹਿੰਦਾ ਹਾਂ ਸਾਡੀ ਤਸਵੀਰ ਬਣ ਗਈ? ਮੈਂ ਕਿਹਾ ਬਣ ਗਈ ਜੀ। ਜਦ ਦੇਖੀ, ਉਹ ਕਹਿੰਦੇ ਇਹ ਤਾਂ ਜਮਾ ਗਲਤ ਆ। ਮੈਂ ਦੇਖਿਆ, ਮੈਂ ਹਾਂ ਗਲਤ ਆ। ਜਦੋਂ ਮੈਂ ਦੇਖਿਆ, ਮੈਂ ਜੀ ਹਾਂ ਗਲਤ ਆ। ਕਹਿੰਦੇ ਇਹ ਕੀ ਹੋ ਗਿਆ? ਮੈਂ ਸੋਚਿਆ ਵੀ ਇਹ ਕੀ ਹੋ ਗਿਆ। ਮੇਰੇ ਤਾਂ ਝੱਟ ਖਿਆਲ ਆ ਗਿਆ, ਮੈਂ ਕਿਹਾ ਮੈਂ ਤਾਂ ਮੱਥਾ ਹੀ ਟੇਕਿਆ ਮਹਾਰਾਜ।
ਯਾਨੀ ਕਿ ਤੁਸੀਂ ਉਹ ਟਾਈਮ ਤੇ ਮੱਥਾ ਨਹੀਂ ਟੇਕਿਆ?
ਹਾਂ, ਮੱਥਾ
ਤੇ ਫਿਰ ਯਾਨੀ ਕਿ ਉਹ ਥੋੜਾ ਜਿਹਾ ਤੁਹਾਡੇ ਕੋਲ ਥੋੜੀ ਗਲਤੀ ਜਿਹੀ ਹੋ ਗਈ।
ਪੂਰੀ ਗਲਤੀ ਹੋਈ ਹੈ ਜੀ। ਮੈਂ ਮੰਨ ਲਓ ਉਹਨਾਂ ਦੇ ਆਸ਼ੀਰਵਾਦ ਤੋਂ ਬਗੈਰ ਮੈਂ ਕੋਈ ਕਰ ਨਹੀਂ ਸਕਦਾ। ਜੇ ਮੈਂ ਕਹਿੰਦਾ ਮੈਂ ਬਣਾਉਣਾ, ਮੈਂ ਨਹੀਂ ਬਣਾ ਸਕਦਾ ਕੁਛ।
ਯਾਨੀ ਕਿ ਜੋ ਕਰਨਾ ਹੈ ਪਰਮਾਤਮਾ ਨੇ ਵਾਹ ਜੀ।
ਪਰਮਾਤਮਾ ਕਰ ਰਿਹਾ ਜੀ। ਉਹਦੀ ਕਿਰਪਾ ਨਾਲ ਚੱਲ ਰਿਹਾ ਸਾਰਾ ਕੁਝ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਐਡਾ ਔਖਾ ਕੰਮ ਕਰਨਾ ਖਾਲਾ ਜੀ ਦਾ ਵਾੜਾ ਨਹੀਂ ਹੈ।
ਜੀ ਜੀ ਜੀ
ਜਿਹੜੇ ਇੱਥੇ 5-5 ਸਾਲ ਡਿਗਰੀਆਂ ਲਾ ਕੇ ਪੜ੍ਹ ਕੇ ਬੱਚੇ ਆਉਂਦੇ ਆ, ਤੁਸੀਂ ਦੇਖੋ ਉਹਨਾਂ ਨੂੰ ਕਲਮ ਨਹੀਂ ਫੜਨੀ ਆਉਂਦੀ।
ਬਿਲਕੁਲ।
ਅਸੀਂ ਕਿਸੇ ਕਾਲਜ ਗਏ ਨਹੀਂ, ਨਾ ਕੋਈ ਪੜ੍ਹਿਆ ਇਹਦੇ ਬਾਰੇ।
ਹੁਣ ਪੜ੍ਹਦੇ ਹਾਂ ਅਸੀਂ, ਹੁਣ ਬਾਹਰਲੇ ਆਰਟਿਸਟ ਦੇ ਬੁੱਕਸ ਦੇਖਦੇ ਹਾਂ, ਪੜ੍ਹਦੇ ਹਾਂ, ਉਹਦੀ ਹਿਸਟਰੀ ਦੇਖਦੇ ਹਾਂ, ਰੰਗ ਦੇਖਦੇ ਹਾਂ, ਕਿਹੜੇ ਰੰਗ ਯੂਜ਼ ਕਰਦੇ ਸੀ ਉਹ, ਕਿਹੜੇ ਬਰੱਸ਼ ਯੂਜ਼ ਕਰਦੇ ਸੀ। ਹੁਣ ਪੜ੍ਹ ਪੜ੍ਹ ਕੇ ਅਸੀਂ ਲੈ ਕੇ ਆਉਂਦੇ ਹਾਂ। ਬਾਹਰਲੇ ਮੁਲਕਾਂ 'ਚ ਜਾ ਕੇ ਸਾਨੂੰ ਪਤਾ ਲੱਗਿਆ ਲੋਕਾਂ ਨਾਲ ਮਿਲ ਕੇ ਵੀ ਇਹ ਕੀ ਖੇਡ ਕੀ ਹੈ, ਕਿੱਥੋਂ ਲੈਂਦੇ ਨੇ ਰੰਗ, ਕਿਹੋ ਜਿਹੇ ਰੰਗ ਨੇ ਇਹ। ਹੁਣ ਇੰਡੀਆ ਦੇ ਵਿੱਚ ਤਾਂ ਉਹੀ ਚੀਜ਼ ਨਹੀਂ ਮਿਲਦੀ ਜਿਹੜੀ ਬਾਹਰੋਂ ਮਿਲਦੀ ਆ।
ਬਿਲਕੁਲ ਬਿਲਕੁਲ।
ਐਡੇ ਤਗੜੇ ਕਲਰ ਦੇ ਬਾਹਰ ਇੰਨਾ ਵਧੀਆ ਸਮਾਨ ਆ, ਆਪਣੇ ਨਾਲ ਤਾਂ ਚੌਗਣਾ ਫਰਕ ਆ ਉਹ ਸਮਾਨ ਦਾ।
ਤੇ ਅੰਕਲ ਜੀ, ਜਦੋਂ ਤੁਸੀਂ ਪੇਂਟਿੰਗ ਕਰਦੇ ਹੋ ਤਾਂ ਇਹਨੂੰ ਸੁੱਕਣ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਹੈਗਾ ਵਾ?
ਸੁੱਕਣ ਨੂੰ ਟਾਈਮ ਲੱਗਦਾ ਜੀ ਇਹਦਾ ਕਾਫੀ।
ਕਿੰਨੇ ਕੁ ਦਿਨ ਲੱਗ ਜਾਂਦੇ ਨੇ?
ਦੇਖੋ ਜੀ, ਇੱਕ ਦੋ ਦਿਨ ਲੱਗ ਜਾਂਦੇ ਆ।
ਇੱਕ ਦੋ ਦਿਨ?
ਹਾਂਜੀ ਹਾਂਜੀ, ਕਿਉਂਕਿ ਜਿੰਨੇ ਚਿਰ ਸੁੱਕਦੀ ਨਹੀਂ, ਉਹਨਾਂ ਚਿਰ ਅਸੀਂ ਦੁਬਾਰੇ ਬੈਠ ਨਹੀਂ ਸਕਦੇ ਉਹਦੇ ਉੱਪਰ।
ਤੇ ਜਦੋਂ ਹੁਣ ਮੰਨ ਲਓ ਬਰਸਾਤੀ ਮੌਸਮ ਹੈਗਾ ਤੇ?
ਬਰਸਾਤੀ ਮੌਸਮ ਵਿੱਚ ਬਾਹਲਾ ਟਾਈਮ ਲੱਗ ਜਾਂਦਾ ਜੀ, ਹਫ਼ਤਾ ਵੀ ਲੱਗ ਜਾਂਦਾ। ਹਾਂਜੀ।
ਅੱਛਾ ਜੀ।
ਹਾਂਜੀ ਹਾਂਜੀ, ਉਹ ਅਸੀਂ ਐਂ ਵੀ ਦੋ ਤਿੰਨ ਤਸਵੀਰਾਂ ਸ਼ੁਰੂ ਕਰ ਲੈਂਦੇ ਹਾਂ, ਇੱਕ ਸੁੱਕ ਜਾਂਦੀ ਆ, ਦੂਜੀ ਨੂੰ ਰੱਖ ਦਈਦਾ, ਫਿਰ ਤੀਜੀ ਦਾ ਟਾਈਮ ਆ ਜਾਂਦਾ। ਐਂ ਅਸੀਂ ਆਪ ਨਿਰੰਤਰ ਕੰਮ ਕਰਦੇ ਰਹਿੰਦੇ ਹਾਂ। ਜਿਹੜੀ ਸੁੱਕ ਜਾਂਦੀ ਅਸੀਂ ਉਹ 'ਤੇ ਲੱਗ ਜਾਂਦੇ। ਅਤੇ ਪਰ ਕਈ ਵਾਰੀ ਸਾਡੇ ਕੋਲ ਆਉਂਦੇ ਲੋਕ ਇਹ, ਕਈ ਕਿਸੇ ਦਾ ਬਜ਼ੁਰਗ ਮਰ ਗਿਆ, ਅਗਲਾ ਕਹਿੰਦਾ ਪਰਸੋਂ ਨੂੰ ਭੋਗ ਆ ਜੀ, ਅਸੀਂ ਤਸਵੀਰ ਬਣਾਉਣੀ ਆ। ਉਹ ਵੀ ਬਣਾ ਦਿੰਦੇ ਆਪਾਂ।
ਉਹ ਫਿਰ ਜਲਦੀ
ਉਹ ਜਲਦੀ ਬਣ ਜਾਂਦੇ ਆ ਜੀ। ਉਹ ਫਿਰ ਇੱਕੋ ਵਾਰ ਸਾਨੂੰ ਬਣਾਉਣੀ ਪੈਂਦਾ, ਬੈਠ ਕੇ ਕੰਪਲੀਟ ਕਰਨੀ ਪੈਂਦੀ ਆ।
ਜੀ ਜੀ ਜੀ। ਇਹ ਸਾਡੇ ਹੈਗੇ ਸੀ ਗੋਪਾਲ ਕ੍ਰਿਸ਼ਨ ਸ਼ਰਮਾ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ। ਬੜਾ ਅੱਛਾ ਇਹਨਾਂ ਨੇ ਮੈਸੇਜ ਦਿੱਤਾ ਆਪਣੇ ਪੇਂਟਿੰਗ ਨੂੰ ਲੈ ਕੇ। ਇੱਕ ਦੂਜੀ ਗੱਲ ਇਹਨਾਂ ਨੇ ਇਹ ਕਹੀ ਕਿ ਇੱਕ ਮੈਂ ਪਰਮਾਤਮਾ ਦਾ ਨਾਮ ਲੈ ਕੇ ਇਹ ਕੰਮ ਸ਼ੁਰੂ ਕਰਦਾ, ਜੇ ਮੈਂ ਜਿਸ ਦਿਨ ਪਰਮਾਤਮਾ ਦਾ ਨਾਮ ਨਾ ਲਵਾਂ ਤੇ ਮੇਰੇ ਕੋਲ ਗਲਤੀ ਹੋ ਜਾਏਗੀ, ਮੇਰੇ ਕੋਲ ਕੰਮ ਨਹੀਂ ਹੋਣਾ, ਕੁਛ ਨਾ ਕੁਛ ਮਿਸਅੰਡਰਸਟੈਂਡਿੰਗ ਹੋ ਜਾਏਗੀ ਪੇਂਟਿੰਗ ਕਰਨ ਵਾਸਤੇ। ਸੋ ਬੜਾ ਅੱਛਾ ਇਹਨਾਂ ਨੇ ਮੈਸੇਜ ਦਿੱਤਾ ਹੈਗਾ ਵਾ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਕਿਆ ਇਹ ਜਿਹੜੀਆਂ ਸੀਨਰੀਆਂ ਤੁਹਾਨੂੰ, ਜਿਹੜੀਆਂ ਤੁਹਾਨੂੰ ਸਾਰੀਆਂ ਤੁਹਾਨੂੰ ਫੋਟੋਆਂ ਦਿਖਾਈਆਂ ਹੈਗੀਆਂ ਨੇ ਆਪਣੇ amazingtv channel ਦੇ ਉੱਤੇ, ਕਿਆ ਇਹਨੂੰ ਤੁਸੀਂ ਲਾਈਕ ਕਰਕੇ ਦੱਸਿਓ ਕਿ ਕਿੱਦਾਂ ਦੇ ਅੰਕਲ ਜੀ ਨੇ ਜਿਹੜੀਆਂ ਸੀਨਰੀਆਂ ਫੋਟੋਆਂ ਬਣਾਈਆਂ ਹੈਗੀਆਂ ਨੇ। ਤੇ ਅੰਕਲ ਜੀ, ਇੱਕ ਗੱਲ ਹੋਰ ਦੱਸੋ ਕਿ ਅੱਜ ਦੇ ਜਿਹੜੇ ਨੌਜਵਾਨ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਜੀ ਵੀ ਇਹ ਬੜਾ ਵਧੀਆ ਕੰਮ ਆ ਜੇ ਕਰਨ ਉਹ, ਕਿਉਂਕਿ ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੈ, ਕੋਈ ਇਹ ਨਹੀਂ ਹੈ ਵੀ ਡਿਮਾਂਡ ਹੈ ਨਹੀਂ ਇਹਦੀ।
ਜੀ। ਜੀ।
ਅੱਜ ਕੱਲ੍ਹ ਵੈਸੇ ਮਸ਼ੀਨੀ ਕੰਮ ਚੱਲ ਪਿਆ ਬਹੁਤ ਜ਼ਿਆਦਾ ਇਹ, ਪਰ ਲੋਕਾਂ ਨੂੰ ਪਤਾ ਲੱਗ ਗਿਆ ਉਹ ਵੀ ਇਹ ਮਸ਼ੀਨੀ ਕੰਮ ਹੈ, ਹੱਥ ਦਾ ਕੀਤਾ ਹੋਇਆ।
ਜੀ। ਜੀ।
ਲੋਕਾਂ ਦਾ ਝੁਕਾਅ ਫਿਰ ਇੱਧਰ ਨੂੰ ਹੁੰਦਾ ਜਾਂਦਾ ਵੀ ਸਾਨੂੰ ਹੱਥ ਦਾ ਕੰਮ ਚਾਹੀਦਾ ਸਾਨੂੰ।
ਜੀ। ਜੀ।
ਅਤੇ ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਇਹ ਕੰਮ ਇਹ ਕਰੂਗਾ ਨਾ ਨੌਜਵਾਨ, ਉਹ ਨਸ਼ਾ ਮੁਕਤ ਹੋਊਗਾ ਜੀ, ਸਿੱਧੀ ਗੱਲ ਆ।
ਜੀ ਬਿਲਕੁਲ।
ਟੈਨਸ਼ਨ ਮੁਕਤ ਹੋਊਗਾ ਉਹ।
ਜੀ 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 ਜੀ।
ਹੈ ਜੀ, ਅਤੇ ਆਪਦੇ ਮਨ ਦੀ ਸ਼ਾਂਤੀ ਹੋਊ।
ਜੀ ਬਿਲਕੁਲ।
ਅਤੇ ਇਸ ਕਰਕੇ ਇਹ ਤਾਂ ਬੜਾ ਵਧੀਆ ਕੰਮ ਆ, ਆਪਣਾ ਕੁੜੀਆਂ ਨੂੰ ਖਾਸ ਕਰਕੇ ਅਪਣਾਉਣਾ ਚਾਹੀਦਾ ਜੀ ਵਿਹਲੇ ਟਾਈਮ ਦੇ ਵਿੱਚ।
ਜੀ।
ਚਲੋ ਤੁਸੀਂ ਪ੍ਰੋਫੈਸ਼ਨਲ ਨਾ ਬਣੋ, ਪਰ ਸ਼ੌਂਕ ਹੈ ਤਾਂ ਸ਼ੌਂਕ ਤਾਂ ਹੁੰਦਾ ਨਾ ਕਿ ਇਹਦਾ ਮਿਊਜ਼ਿਕ ਗਾਉਂਦਾ ਕੋਈ, ਵਜਾਉਂਦਾ ਕੁਛ, ਅਤੇ ਇਹ ਪੇਂਟਿੰਗ ਸਿੱਖੇ ਦਾ ਬਹੁਤ ਵਧੀਆ ਗੱਲ ਹੈ ਜੀ।
ਤੇ ਤੁਸੀਂ ਸਿਖਾਉਂਦੇ ਵੀ ਹੈਗੇ ਤੁਸੀਂ?
ਮੈਂ ਸਿਖਾਉਂਦਾ ਵੀ ਹੈ ਜੀ।
ਤੇ ਅੱਜ ਤੱਕ ਕਿਸੇ ਨੂੰ ਕੁਝ ਸਿਖਾਇਆ ਤੁਸੀਂ?
ਹਾਂਜੀ, ਬਹੁਤ ਲੋਕ ਐਸੇ ਗਏ ਨੇ ਜੀ।
ਤੇ ਤੁਸੀਂ ਇਹਦੀ ਕੋਈ ਫੀਸ ਵਗੈਰਾ ਵੀ ਰੱਖੀ ਤੁਸੀਂ?
ਫੀਸ ਜੀ ਦੇਖ ਕੇ ਲਈਦੀ ਆ।
ਅੱਛਾ।
ਹਾਂ, ਇਹ ਨਹੀਂ ਹੈ ਵੀ ਹਰੇਕ ਦੇ ਉਹ ਕੱਪੜੇ ਲਾਹ ਲਓ।
ਜੀ।
ਇੱਥੇ ਲੁਧਿਆਣੇ ਦੇ ਵਿੱਚ ਤਾਂ ਮੈਂ ਦੇਖਿਆ ਬਹੁਤ ਲੁੱਟਮਾਰ ਕਰ ਰਹੇ ਆ ਲੋਕ।
ਜੀ।
ਜਿਹੜੇ ਸਿਖਾਉਣ ਵਾਲੇ ਆ ਨਾ, ਉਹ ਬਹੁਤ ਮਤਲਬ ਇੱਕ ਕੀ ਕਹੀਏ ਹੁਣ ਉਹਨਾਂ ਬਾਰੇ, ਤੇ ਨਹੀਂ ਚਾਹੀਦਾ ਇਹ ਕੰਮ।
ਜੀ। ਜੀ ਜੀ ਜੀ
ਦੇਖੋ, ਜੇ ਕੋਈ ਸਿੱਖਣ ਆਇਆ ਨਾ, ਉਹਨੂੰ ਸਿਖਾਓ।
ਜੀ।
ਇਹਦੀ ਮਜਬੂਰੀ ਦਾ ਨਾਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੈ ਜੀ, ਜਿੰਨਾ ਕੁ ਜਾਇਜ਼ ਆ ਉਹਨਾਂ ਕੁ ਲੈ ਲਓ ਤੁਸੀਂ ਪੈਸੇ। ਇਹ ਕੀ ਜਿਹੜਾ ਕੋਈ ਬੰਦਾ ਆ ਗਿਆ, ਮੈਂ 4000 ਲਊ, ਮੈਂ 5000 ਰੁਪਏ ਲਊ।
ਜੀ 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 ਬਿਲਕੁਲ।
ਤੇ ਮੇਰੇ ਕੋਲ ਇੱਕ ਲੜਕੀ ਆਈ ਹੈ ਤੇ ਸਿੱਖਣ, ਉਹ ਮੈਨੂੰ ਕਹਿੰਦੀ, ਸਰ, ਮੈਂ ਫੀਸ ਤਾਂ ਮੈਂ ਪੁੱਛਣੀ ਨਹੀਂ, ਮੈਂ ਸਿੱਖਣਾ। ਮੈਂ ਸਿੱਖ ਲਾ ਭਾਈ। ਉਹ ਜਦੋਂ ਮਹੀਨਾ ਪੂਰਾ ਹੋਇਆ, ਉਹ ਮੈਨੂੰ 4000 ਰੁਪਏ ਦੇ ਜਾਵੇ। ਮੈਂ ਕਿਹਾ, 4000 ਰੁਪਏ ਕਾਹਦਾ? ਕਹਿੰਦੀ, ਮੈਂ ਤਾਂ 5000 ਰੁਪਏ ਦਿੰਦੀ ਰਹੀ ਹਾਂ। ਮੈਂ ਵੀ ਤੂੰ ਉੱਥੇ ਦਿੰਦੀ ਹੋਵੇਗੀ, ਮੈਂ ਨਹੀਂ। ਮੈਂ ਤਾਂ 1000 1500 ਰੁਪਏ ਲੈਣਾ, ਬਾਕੀ ਆਪਣੀ ਜੇਬ 'ਚ ਪਾ ਲਾ।
ਅੱਛਾ, ਤੇ ਜੀ, ਤੇ ਜਿਹੜੀਆਂ ਤੁਸੀਂ ਸੀਨਰੀਆਂ ਬਣਾਈਆਂ ਹੈਗੀਆਂ ਨੇ, ਇਹਨਾਂ ਦੇ ਤੁਹਾਡੇ ਕੋਲ ਕਿੰਨੇ ਕੀ ਕੀ ਰੇਟ ਦੇ ਹੈਗੇ ਨੇ ਇਹ?
ਸਾਡੇ ਆਏ ਆ ਜੀ। ਇਹ ਜੀ 10,000 ਤੋਂ ਸ਼ੁਰੂ ਹੁੰਦਾ ਜੀ ਕੰਮ।
ਅੱਛਾ, 10,000 ਤੋਂ ਸ਼ੁਰੂ ਹੁੰਦਾ।
ਹਾਂਜੀ।
10,000 ਤੋਂ ਲੈ ਕੇ ਕਿੰਨੇ ਕਿੰਨੇ ਤੱਕ ਹੁੰਦਾ?
40-50 ਹਜ਼ਾਰ ਤੱਕ ਜੀ।
ਅੱਛਾ, ਹਾਂ, ਫਿਰ ਮਿਹਨਤ ਵੀ ਹੈਗੀ।
ਮਿਹਨਤ ਵੀ ਹੈ ਜੀ, ਹਾਂਜੀ।
ਤੇ
ਮਿਹਨਤ ਆ ਜੀ, ਟਾਈਮ ਆ ਜੀ ਬਹੁਤ ਲੱਗਦਾ, ਬੰਦਾ ਕੱਟ ਆਫ ਹੋ ਜਾਂਦਾ ਦੁਨੀਆ ਨਾਲੋਂ, ਬੱਚਿਆਂ ਨਾਲੋਂ।
ਜੀ ਜੀ ਜੀ
ਆਪ ਦਾ ਕੋਈ ਉਹ ਨੀ, ਮੈਂ ਧੁੱਪ ਸੇਕ ਲਾਂ ਜਾ ਕੇ, ਇੱਥੇ ਬੈਠ ਕੇ ਕਰਨਾ ਕੰਮ।
ਜੀ ਜੀ ਜੀ
ਹਾਂਜੀ।
ਸੋ ਗੱਲਬਾਤ ਕੀਤੀ ਹੈਗੀ ਹੈ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ, ਤੇ ਮੈਂ ਤਾਂ ਇਹੀ ਕਹੂੰਗਾ ਕਿ ਨਸ਼ੇ ਨੂੰ ਛੱਡ ਕੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈਗੇ ਨੇ ਤੇ ਪੇਂਟਿੰਗ ਵੱਲ ਧਿਆਨ ਦਿਵੋ ਔਰ ਅੰਕਲ ਜੀ ਦੇ ਕੋਲ ਆਓ ਤੇ ਪੇਂਟਿੰਗ ਦਾ ਕੰਮ ਸਿੱਖੋ ਔਰ ਬੜਾ ਵਧੀਆ ਲੱਗਦਾ। ਔਰ ਦੇਖਿਆ ਜਾਵੇ ਤਾਂ ਮੈਂ ਇਹਨਾਂ ਦੀ ਇੰਟਰਵਿਊ ਕਰਨ ਵਾਸਤੇ ਆਇਆ ਵਾਂ, ਮੈਂ ਖੁਦ ਆਪ ਇਹਨਾਂ ਦਾ ਫੈਨ ਹੋ ਗਿਆ ਵਾਂ ਦੇਖਿਆ ਜਾਵੇ ਤਾਂ। ਔਰ ਬੜਾ ਅੱਛਾ ਮੈਸੇਜ ਜੋ ਦਿੱਤਾ, ਮੈਸੇਜ ਦਿੱਤਾ ਹੈਗਾ ਅੰਕਲ ਜੀ ਨੇ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ amazingtv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।